ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਣੀ ਵਿਜ਼ਿਟ ਜਿਹੜੀ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਗੁਰਲਾਲ ਸਿੰਘ ਉਹਨਾਂ ਦੇ ਕੋਲ, ਵੀਰ ਦਲੇਰ ਸਿੰਘ ਬਾਠ ਦੇ ਘਰ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਤੇ ਰੂਟੀਨ ਦੇ ਵਿੱਚ ਆਉਂਦੇ ਆ। ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਤਿੰਨ ਮੱਝਾਂ ਝੋਟੀਆਂ ਦਿਖਾਉਣੀਆਂ ਨੇ, ਤਿੰਨੇ ਸੂਈਆਂ ਸਵਾਈਆਂ ਨੇ ਤੇ ਇੱਕ ਵਹਿੜ ਦਿਖਾ ਦਾਂਗੇ। ਵਹਿੜ ਗੱਭਣ ਆ, ਤਿਆਰੀ ਤੇ ਆ, ਦਿਨ ਕਿੰਨੇ ਲੈਂਦੀ ਆ, ਕੀ ਡਿਟੇਲ ਰਹੂਗੀ ਦੋਸਤੋ, ਕੀ ਰੇਟ ਭਾਅ ਪੜਤਾ ਰਹਿਣਗੇ, ਉਹ ਪੂਰੀ ਡਿਟੇਲ ਤੁਹਾਨੂੰ ਜਿਹੜੀ ਆ ਦੋਸਤੋ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਬਾਕੀ ਨਵੇਂ ਵੀਰਾਂ ਨੂੰ ਵੀ ਆਪਣੀ ਰਿਕੁਐਸਟ ਹੈ, ਜਿਹੜੀ ਵੀਰ ਪਹਿਲੀ ਵਾਰੀ ਕੋਈ ਆਪਣਾ ਵੀਰ ਵੀਡੀਓ ਦੇਖਦਾ, ਵੀਡੀਓ ਨੂੰ ਜਿਹੜਾ ਦੋਸਤੋ ਵੇਖਣ ਤੋਂ ਬਾਅਦ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ ਤੇ ਨਾਲ ਨੋਟੀਫਿਕੇਸ਼ਨ ਵਾਲਾ ਜਿਹੜਾ ਦੋਸਤੋ ਬੈਲ ਬਟਨ ਉਹਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ, ਠੀਕ ਹੈ ਜੀ, ਤਾਂ ਜੋ ਨੋਟੀਫਿਕੇਸ਼ਨ ਹਰ ਇੱਕ ਵੀਡੀਓ ਦੀ ਤੁਹਾਡੇ ਤੱਕ ਪਹੁੰਚ ਸਕੇ। ਸੋ ਦੋਸਤੋ, ਖਾਸ ਵਿਜ਼ਿਟ ਤੁਸੀਂ ਪਿੰਡ ਡੱਲ ਕਰਨੀ ਹੈ ਤੇ ਅੱਜ 8 ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ। ਮਾਰਨਿੰਗ ਸਵੇਰ 9 ਜਨਵਰੀ ਨੂੰ 6 ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਐਨੀਮਲ ਜਿੰਨੇ ਵੀ ਦਿਖਾਉਣੇ ਆ ਦੋਸਤੋ, ਹਰ ਵਾਰ ਦੀ ਤਰ੍ਹਾਂ ਇੱਕ ਬੇਨਤੀ ਰਿਕੁਐਸਟ ਹੁੰਦੀ ਹੈ ਆਪਣੀ ਵੀ ਆਓ ਘਰ ਆਣ ਕੇ ਦੋਸਤੋ ਤਸੱਲੀ ਕਰੋ, ਨਰਕ ਪਰਖ ਕਰੋ, ਚੋਵੋ ਪਸਮਾਵੋ ਤੇ ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਆ ਉੱਦਾਂ ਆਪਣੀ ਤਸੱਲੀ ਕਰੋ, ਠੀਕ ਆ। ਆਓ ਲੈਂਦੇ ਹਾਂ ਜਾਣਕਾਰੀ ਵੀਰ ਗੁਰਲਾਲ ਸਿੰਘ ਦੇ ਨਾਲ ਪੂਰੀ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਰਾਜਵੀਰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਹੈ ਗੁਰਲਾਲ ਵੀਰੇ, ਹੋਰ ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ ਵੀਰ ਜੀ।
ਚੱਲੀ ਜਾਂਦੇ ਕੰਮ ਕਾਰ?
ਹਾਂਜੀ, ਇਸ ਤਰ੍ਹਾਂ ਹੀ ਵੀਰ ਜੀ, ਮਾਲਕ ਦੀ ਕਿਰਪਾ, ਪਸ਼ੂ ਨਵੇਂ ਤੁਰੇ ਆਉਂਦੇ ਆ ਤੇ ਵਿਕਦੇ ਜਾਂਦੇ ਆ।
ਠੀਕ ਹੈ ਜੀ।
ਹਾਂਜੀ, ਹਾਂ
ਮੈਨੂੰ ਲੱਗਦਾ ਵੀ ਖਾਦਾਂ ਖੂਦਾਂ ਪਾਉਣ ਦੇ ਵਿੱਚ ਵੇਹਲ ਨਹੀਂ ਮਿਲਦੀ ਪਈਗੀ, ਵੀਡੀਓ ਥੋੜੀ ਲੇਟ ਹੋ ਗਈ ਆਪਣੀ।
ਵੀਡੀਓ ਵੀਰ ਜੀ ਇਸ ਤਰ੍ਹਾਂ ਮਾਲ ਹੁਣ ਅੱਜ ਆਪਣੇ ਕੋਲ ਚਾਰ ਮੱਝਾਂ ਦੇ ਇੱਕ ਗਾਂ ਆ।
ਆ
ਗਾਵਾਂ ਅੱਜ ਉਤਰਾ ਦੋ ਚੰਗੀਆਂ, ਸਵੇਰੇ ਇੱਕ ਵੱਛੀ 22-23 ਕਿਲੋ ਦੁੱਧ ਸੀ, ਉਹ ਵੀ ਵੇਗੀ ਆ।
ਹਾਂ
ਤੇ ਇਸ ਤਰ੍ਹਾਂ ਤੁਹਾਨੂੰ ਪਤਾ ਰੂਟੀਨ ਦੇ ਗਾਹਕ ਆਪਣੇ ਪੁਰਾਣੇ ਵੀ ਕੁਛ ਲੱਗੇ ਆ ਪਹਿਲੇ ਸਮੇਂ ਤੋਂ ਹੀ, ਤੇ ਉਹ ਵੀ ਲੈ ਜਾਂਦੇ ਮਾਲ ਇਸ ਤਰ੍ਹਾਂ।
ਆ
ਫਿਰ ਜਿਹੜਾ ਭੈਣ ਭਰਾ ਘਰ ਆ ਜਾਂਦਾ, ਮੋੜਿਆ ਨਹੀਂ ਜਾਂਦਾ, ਆਪਣਾ ਕੰਮ ਹੀ ਜਦੋਂ ਵਪਾਰ ਦਾ ਹੈ।
ਲੈ ਜਾਂਦੇ ਆ। ਬਿਲਕੁਲ ਜੀ ਬਿਲਕੁਲ, ਆ ਕੰਮ ਹੀ ਪਸ਼ੂ ਸੇਲ ਕਰਨੇ ਆਪਾਂ।
ਹਾਂ ਹਾਂਜੀ,
ਤੇ ਵੈਸੇ ਵੀ ਜਿਹੜਾ ਚਲੋ ਨਾਰਮਲ ਇੱਕ ਅੱਡੇ ਦੇ ਉੱਪਰ ਜਿਹੜੇ ਦੋਸਤੋ ਡੇਲੀ ਦੇ ਰੂਟੀਨ ਦੇ ਵਿੱਚ ਗਾਹਕ ਜੁੜਿਆ, ਰੋਜ਼ ਹੀ ਆਉਂਦੇ ਆ, ਸੇਲ ਹੋ ਜਾਂਦੇ ਆ ਪਸ਼ੂ। ਫਿਲਹਾਲ ਅੱਜ ਆਪਾਂ ਤੁਹਾਨੂੰ ਇਹ ਚਾਰ ਨਗ ਦਿਖਾਉਣੇ ਆ। ਤੇ ਗੁਰਲਾਲ ਭਾਈ, ਮੱਝਾਂ ਤਿੰਨ, ਝੋਟੀਆਂ ਤਿੰਨ ਨੇ ਆਪਣੇ ਕੋਲ।
ਮੱਝਾਂ ਵੀਰ ਜੀ ਚਾਰ ਆ, ਇੱਕ ਉਹ ਆਪਣੇ ਕੋਲ ਤੋਕੜ ਗੱਭਣ ਝੋਟੀ ਆ ਤੇ ਤਿੰਨ ਇੱਧਰ ਵੱਜੀਆਂ।
ਠੀਕ ਆ ਜੀ, ਇੱਕ ਤੋਕੜ ਗੱਭਣ ਆ ਗਈ ਹੈ ਜੀ।
ਹਾਂਜੀ
ਲਓ ਜੀ, ਇੱਕ ਤੋਕੜ ਗੱਭਣ ਦੋਸਤੋ ਦਿਖਾਉਣੀ ਆ ਤੁਹਾਨੂੰ।
ਹਾਂਜੀ, ਉਹ ਅਖੀਰ ਤੇ ਵਿਖਾ ਦਾਂਗੇ ਆਪਾਂ।
ਤੇ
ਤੇ ਆਹ ਤਿੰਨੇ ਸੂਈਆਂ ਸਵਾਈਆਂ ਮੱਝਾਂ, ਤਿੰਨਾਂ ਦੇ ਮਗਰ ਹੀ ਕੱਟੀਆਂ ਜੀ, ਤਿੰਨਾਂ ਦੇ ਮਗਰ ਹੀ ਕੱਟੀਆਂ।
ਆਹ ਇਹ ਤਿੰਨੇ ਸੂਈਆਂ, ਤਿੰਨਾਂ ਮਗਰੀ ਕੱਟੀਆਂ। ਲਓ ਵੀ ਦੋਸਤੋ, ਠੀਕ ਆ ਜੀ।
ਹਾਂਜੀ, ਇਹ ਆਪਣੀ ਨਵੇਂ ਸਾਲ ਦੀ ਅੱਜ ਪਹਿਲੀ ਵੀਡੀਓ ਆ, ਤੇ ਇੱਕ ਆਪਾਂ ਨਵੇਂ ਸਾਲ ਦੇ ਵੀ ਆਫਰ ਦੇ ਦੇਣੇ ਤੇ ਨਾਲ ਹੀ ਲੋਹੜੀ ਤੇ ਦੇ ਦੇਣੇ ਪਹਿਲਾਂ ਹੀ, ਲੋਹੜੀ ਬੰਪਰ ਪਹਿਲਾਂ ਹੀ ਕੱਢ ਦੇਣੇ ਅੱਜ ਆਪਾਂ।
ਆਹ ਨਾਲ ਹੀ ਲੋਹੜੀ ਬੰਪਰ। ਲਓ ਵੀ ਕਰੋ ਗੱਲ।
ਹਾਂਜੀ,
ਲਓ ਵੀ ਦੋਸਤੋ, ਪਹਿਲਣਾ ਦੂਜਣਾ ਝੋਟੀਆਂ ਵੀ ਤੁਹਾਨੂੰ ਦਿਖਾਉਣੀਆਂ ਤੇ ਇੱਕ ਕੋਈ ਤੀਜੇ ਸੂਬੇ ਮੰਨ ਲੂਗਾ ਵੀਰ, ਅੱਗੇ ਸਮਝ ਹੋਊਗੀ, ਤੇ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ। ਉਹ ਸ਼ੁਰੂਆਤ ਕਰਦੇ ਆ ਤੇ ਪੂਰੀ ਵੀਡੀਓ ਨੂੰ ਆਪਾਂ ਲੰਬੇ ਨਾ ਬਣਾਉਂਦੇ ਹੋਏ ਦੋਸਤੋ ਜਲਦੀ ਇੱਕ ਵਾਰੀ ਇਨਫੋਰਮੇਸ਼ਨ ਜਿਹੜੀ ਆ ਕਵਰ ਕਰ ਦਾਂਗੇ।
ਆਹ ਵੀਰ ਜੀ ਝੋਟੀ ਪਹਿਲੇ ਸੂਏ ਸੂਈ ਜੇ, ਇਹਨੂੰ ਸੂਈ ਨੂੰ ਅੱਜ 11-12 ਦਿਨ ਹੋ ਗਏ ਜੇ।
ਅੱਛਾ ਜੀ,
ਉਹ ਕੱਟੀ ਜੇ ਇਹਦੇ ਮਗਰ, ਕੱਟੀ ਵੇਖ ਲਓ ਪੂਰੀ ਨਰੋਈ ਜੇ, ਕੋਈ ਚੱਕਰ ਨਹੀਂ ਜੇ।
ਅੱਛਾ ਜੀ, ਹਾਂ ਲਓ ਵੀ ਦੋਸਤੋ, ਠੀਕ ਆ।
ਇੱਧਰ ਦੇਖੋ ਪੂਰੇ ਪਿੱਠ ਪੁੜੇ ਦੀ ਰਾਜੀ ਜੇ, ਵੇਖੋ ਹੁਣ ਤੋਂ ਹੀ।
ਸੋ ਤੰਦਰੁਸਤ ਬੱਚਾ ਦੋਸਤੋ, ਪੂਰੀ ਐਕਟਿਵ ਕੱਟੀ ਆ। ਤੇ ਇਹ ਜਿਹੜੀਆਂ ਦੋਸਤੋ 2-4 ਦਿਨ ਜਾਂ ਹਫਤਾ ਹੋ ਗਿਆ, ਸਿਆਲੀ ਦਿਹਾੜੀਆਂ ਕਾਫੀ ਜ਼ਿਆਦਾ ਕੋਰਾ ਕਾਰਾ ਪੈਣ ਕਰਕੇ ਕਾਫੀ ਠੰਡ ਵਧੀ ਆ। ਸੋ ਬੱਚਿਆਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਠੀਕ ਆ ਜੀ। ਕੋਈ ਬੋਰੀ ਬਾਰੀ, ਕੋਈ ਕੰਬਲ ਵਗੈਰਾ ਜ਼ਰੂਰ ਪਾ ਕੇ ਰੱਖਿਆ ਜਾਵੇ ਬੱਚਿਆਂ ਨੂੰ। ਤੇ ਅੱਛਾ ਆਪਣਾ ਗੁਰਲਾਲ ਵੀਰ,
ਝੋਟੀਆਂ ਵੀਰ ਜੀ ਸੋਹਣੀਆਂ ਕੱਦ ਕਾਠ ਵਾਲੀਆਂ, ਆਪਾਂ ਨਹੀਂ ਕਹਿਣਾ ਵੀ ਆਪਾਂ ਹਰਿਆਣਿਓਂ ਲਿਆਂਦੀਆਂ, ਰਾਜਸਥਾਨੋਂ ਲਿਆਂਦੀਆਂ, ਆਪਾਂ ਜਦੋਂ ਇਧਰੋਂ ਲੋਕਲ ਆਪਦੇ ਏਰੀਏ 'ਚ ਲਈਆਂ।
ਹਾਂ ਹਾਂ ਠੀਕ ਆ ਜੀ।
ਹਾਂਜੀ, ਇਹ ਦੋਵੇਂ ਝੋਟੀਆਂ ਇੱਕੇ ਘਰੋਂ ਆਈਆਂ ਆਪਣੇ ਕੋਲ, ਅੱਜ ਆਈਆਂ ਨੂੰ 3-4 ਦਿਨ ਹੋ ਗਏ ਆ।
ਹਾਂ ਹਾਂ।
ਹਾਂਜੀ
ਅੱਛਾ ਗੁਰਲਾਲ, ਝੋਟੀ ਇਹ ਪਹਿਲਾਂ ਨਹੀਂ ਸੂਈ ਹੈ ਨਾ?
ਹਾਂਜੀ, ਪਹਿਲੇ ਸੂਏ ਸੂਈ ਸੰਧੂ ਸਾਹਿਬ। ਇੱਧਰ ਵੇਖੋ, ਸਿੰਗ ਵਿਖਾਓ ਇਹਦਾ ਕਰੀ, ਇੱਧਰ ਦੇਖੋ
ਹਾਂ ਹਾਂ, ਲਓ ਜੀ। ਸੋ ਬਿਲਕੁਲ ਰਿੰਗ ਸਿੰਗ ਆ ਦੋਸਤੋ, ਮੁੰਦਰੀ ਸਿੰਗ ਆ, ਛੋਟਾ ਜਿਹਾ ਸਿੰਗ ਆ ਵੀ ਜਿਹਨੂੰ ਆਪਾਂ ਕਹਿ ਦਈਏ ਨਾ ਵੀ ਵਿੱਚੋਂ ਰੁਪਈਆ ਦਾ ਕੀ ਮਿਲਦਾ, ਉਂਗਲ ਨਹੀਂ ਲੰਘਦੀ ਚੰਗੀ ਤਰ੍ਹਾਂ।
ਭਈਆ, ਇੱਧਰ ਦੇਖੋ, ਬਿਲਕੁਲ ਛੋਟਾ ਜੀ।
ਆ ਲੈ, ਹਾਂ ਵੀ ਛੋਟਾ ਜਿਹਾ ਸਿੰਗ ਆ ਤੇ ਝੋਟੀ ਪਹਿਲਾ ਸੂਆ ਸੂਈ ਹੈ।
ਹਾਂ,
ਕੱਦ ਕੁੱਦ ਤੁਸੀਂ ਵੇਖ ਕੇ ਚੈੱਕ ਕਰ ਲੈਣਾ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੀ ਝੋਟੀ ਆ।
ਵਜਨ ਵਟਾ ਵੇਖੋ,
ਲੈ
ਚਵਾਈ ਚੁਈ ਵੀ ਇੱਕ ਨੰਬਰ ਦੀ ਜੀ, ਫਸਟ ਕਲਾਸ, ਪੋਲੀ ਧਾਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ, 12-15 ਦਿਨਾਂ ਦੀ ਸੂਈ ਵੀਰ ਜੀ।
15 ਕੁ ਦਿਨਾਂ ਦੀ ਦੱਸਿਆ, 12-15 ਕੁ ਦਿਨਾਂ।
ਇਹ ਥੱਲੇ ਨਾ ਦੁੱਧ ਹੀ 10 ਲੀਟਰ ਝੋਟੀ ਥੱਲੇ, ਉਹ ਝੋਟੀ ਥੱਲੇ ਦੁੱਧ 9 ਲੀਟਰ।
ਹੂੰ ਹੂੰ
ਇਹ ਜਿਹੜੇ ਵੀਰਾਂ ਦਾ ਆਪਾਂ ਲਈਆਂ ਏ, ਉਹ ਪਾਉਂਦੇ ਸੀ ਇਹਨਾਂ ਨੂੰ 4।
ਅੱਛਾ ਜੀ,
ਵੀ ਇੱਧਰ ਦੇਖੋ ਪਿੱਠ ਪੁੜੇ ਇਹਨਾਂ ਦੇ, 4 ਦੀਆਂ ਝੋਟੀਆਂ ਲੱਗੀਆਂ ਆਈਆਂ।
ਚਾਰ ਤੇ ਪਲੀਆਂ ਨੇ। ਹਾਂ ਹਾਂ,
ਹਾਂ, ਇਹਨਾਂ ਆ ਕੇ ਨਾ ਆਪਣਾ ਸ਼ਟਾਲਾ ਇੱਕ ਦੋ ਦਿਨ ਆਈਆਂ, ਅੱਜ 3 ਦਿਨ ਹੋ ਗਏ ਆਈਆਂ ਨੂੰ, 2 ਦਿਨ ਹੋ ਗਏ ਇਹਨਾਂ ਪੱਠੇ ਪੁੱਠੇ ਨਹੀਂ ਪੂਰੇ ਚੁੱਕੇ ਤੇ ਅੱਜ ਖਾਦੇ ਆ, ਖੁਸ਼ ਹੋ ਗਏ।
ਵੀ ਜ਼ਿਆਦਾ ਖੁਸ਼ ਹੋ ਕੇ ਖਾਦੇ ਨਹੀਂ। ਖੁਸ਼ ਹੋ ਕੇ ਨਹੀਂ ਖਾਦੇ ਪੱਠੇ।
ਹਾਂਜੀ ਹਾਂ, ਹੁਣ ਇਹਦੇ ਥੱਲੇ ਦੁੱਧ ਜੇ ਸਹੀ ਦੋ ਟਾਈਮਾਂ ਦਾ 8 ਕਿਲੋ, ਉਹਦੇ ਥੱਲੇ 9 ਹੀ, ਹੁਣ ਉਹਦੇ ਥੱਲੇ ਆ 7 ਕਿਲੋ।
ਠੀਕ ਆ ਜੀ।
ਜੇ ਕਿਸੇ ਵੀਰ ਭਰਾ ਨੇ ਤਸੱਲੀ ਕਰਕੇ ਖੜਨੀ, ਆਪਣੇ ਘਰ ਆ ਕੇ ਚੋ ਕੇ ਖੜੋ। ਜੇ ਕਿਸੇ ਨੇ ਇਸ ਤਰ੍ਹਾਂ ਮੰਗਾਉਣੀ ਆ ਤੇ ਇਸ ਤਰ੍ਹਾਂ ਭੇਜ ਦਾਂਗੇ, ਕੋਈ ਚੱਕਰ ਨਹੀਂਗਾ।
ਹਾਂ
ਚਵਾਈ 'ਚ ਕੋਈ ਨੁਕਸ ਨਹੀਂ ਜੇ
ਝੋਟੀ ਚੰਗੀ ਆ, ਝੋਟੀ ਚੰਗੀ ਆ ਦੋਸਤੋ। 8 ਕਿਲੋ ਬਿਲਕੁਲ ਧਾਰਾਂ ਦੇ ਥੱਲੇ ਹੁਣ ਹਾਜ਼ਰ ਨੇ। ਅੱਗੇ ਜੀਜੂ ਨਹੀਂ ਧਰਿਆਗਾ। ਕਈ ਵਾਰ ਜੰਮੀਆਂ ਪਲੀਆਂ ਜਿਹੜੀਆਂ ਦੋਸਤੋ ਘਰ ਦੀਆਂ ਝੋਟੀਆਂ ਪਹਿਲੀ ਵਾਰੀ ਬਾਹਰ ਨਿਕਲਦੀਆਂ ਵਪਾਰ ਦੀ ਲਾਈਨ ਦੇ ਵਿੱਚ, ਤੇ ਕਈ ਨਾ ਪਸ਼ੂ ਜੀਜੂ ਨਹੀਂ ਧਰਦਾ ਕਿ ਅੱਗੇ ਜੀਜੂ ਧਰ ਗਈ ਤੇ ਮੈਨੂੰ ਲੱਗਦਾ ਵੀ ਦੁੱਧ ਇਹੋ ਜਿਹੀ ਝੋਟੀ ਥੱਲੋਂ ਦੋਸਤੋ 8 ਦਾ ਤੁਸੀਂ ਬੇਸ਼ੱਕ 9 ਵੀ ਲੈ ਸਕਦੇ, ਕਿਉਂਕਿ ਪਹਿਲਣ ਝੋਟੀ ਸੂਈ ਆ ਜ਼ਿਆਦਾ।
ਵੀਰ ਜੀ। ਇਸ ਲਈ 10 ਹੀ ਜਦੋਂ ਆਈ ਆਪਣੇ ਕੋਲ, ਆਪਾਂ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਆਂਦੀਆਂ ਐ।
ਠੀਕ ਆ ਜੀ।
ਆਹ ਵੇਖੋ, ਉਸ ਤਰ੍ਹਾਂ ਹੀ ਉਹਨਾਂ ਦੇ ਘਰ ਦੇ ਸੰਗਲ ਆ ਇਹਨਾਂ ਨੂੰ।
ਅੱਛਾ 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 ਅੱਛਾ।
ਹਾਂ,
ਲਓ ਵੀ ਕਰੋ ਚੈੱਕ ਦੋਸਤੋ, ਝੋਟੀ ਚੰਗੀ ਆ, ਪਿਆਰੀ ਝੋਟੀ ਆ। ਬਾਕੀ ਫੇਸ ਫੂਸ ਕੁਆਲਿਟੀ ਬਹੁਤ ਹੈਗੀ ਦੋਸਤੋ। ਬਹੁਤੇ ਵੀਰ ਜਿੱਦਾਂ ਕਿ ਫੋਨ ਕਰਦੇ ਆ ਵੀ ਇੱਕ ਸ਼ੌਂਕੀਆ ਤੌਰ ਤੇ ਸ਼ੌਂਕੀ ਪਸ਼ੂ ਚਾਹੀਦਾ ਸਾਨੂੰ, ਸ਼ੌਕੀਨ ਹੋਵੇ ਪੂਰਾ, ਠੀਕ ਆ।
ਬੱਜੀ ਫੱਬੂ ਵੀਰ ਜੀ।
ਤੇ ਮੈਨੂੰ ਲੱਗਦਾ ਵੀ ਜੇ ਦੋ ਚਾਰ ਘਰਾਂ ਨੇ ਜਾਂ ਅੱਧੇ ਪਿੰਡ ਨੇ ਆਣ ਕੇ ਪੁੱਛਿਆ ਨਾ ਵੀ ਕਿੱਥੋਂ ਆਈ ਆ, ਤੇ ਫਿਰ ਸਵਾਦ ਕੀ ਆਇਆ, ਠੀਕ ਆ।
ਹਾਂ, ਫਿਰ ਸਵਾਦ ਕੀ ਆ ਡੰਗਰ ਲੈਣ ਦਾ ਤੇ ਵੇਚਣ ਦਾ ਜੇ ਹੈਗੀ ਵੀ ਦੰਦਾਂ 'ਚ ਜੀ, ਚਾਰ ਦੰਦ ਮੂੰਹੋਂ ਝੋਟੀ।
ਝੋਟੀ ਬਹੁਤ ਸੋਹਣੀ ਆ। ਹਾਂ ਠੀਕ ਆ ਜੀ, ਮੂੰਹੋਂ ਚੌਕੀ ਆ। ਲਓ ਵੀ, ਤੇ ਚਲੋ ਬਾਕੀ ਕੋਈ ਗੱਲ ਨਹੀਂ।
ਹਾਂਜੀ, ਇੱਧਰ ਦੇਖੋ। ਹਾਂ,
ਗੁਰਲਾਲ ਵੈਸੇ ਬਿਲਕੁਲ ਲਵੀ ਜੀ ਝੋਟੀ ਆ, ਦੇਸੀ ਪੈਂਦੀ ਵੈਸੇ ਉਮਰ ਤੋਂ ਵੀ।
ਇੱਧਰ ਦੇਖੋ,
ਆਹ ਦੇਖੋ,
ਹੋਰ ਕਿਸੇ ਅੱਡੇ ਤੇ ਹੁੰਦੀ ਭਾਵੇਂ ਵੀਰ ਜੀ ਹਰਿਆਣੇ ਦੀ ਆਖ ਦਿੰਦੇ, ਪਰ ਜਦੋਂ ਆਪਾਂ ਅੱਜ ਤੇ ਹਰਿਆਣੇ ਗਏ ਨਹੀਂ ਤੇ ਕਿਉਂ ਆਖੀਏ।
ਹਾਂ ਲਓ ਜੀ। ਸੋ ਝੋਟੀ ਬਹੁਤ ਪਿਆਰੀ ਆ ਦੋਸਤੋ, ਪਸੰਦ ਆਊਗੀ। ਹਰ ਇੱਕ ਕੁਆਲਿਟੀ ਹੈਗੀ ਆ ਝੋਟੀ ਦੇ ਵਿੱਚ, ਕੱਦ ਕਾਠ ਵੀ ਬਹੁਤ ਸੋਹਣਾ ਹੈ, ਬੇਲ ਬੂਲ ਦੀ ਵੀ ਚੰਗੀ ਸਪੈਸ਼ਲ ਆ।
ਤੇ ਸਿੰਗਾਂ ਸੁੰਗਾਂ ਦੀ ਸ਼ੌਕੀਨੀ ਵਾਲੇ ਪਾਸੇ ਵੀ ਪੂਰੀ ਆ। ਸੋ ਜਿਹੜਾ ਵੀਰ ਅੱਗੇ ਦੋਸਤੋ ਸੋਹਣੀ ਸੇਵਾ ਕਰ ਲੂਗਾ, ਦੁੱਧ 10 ਲੀਟਰ ਵੀਰਾਂ ਦਾ ਵੀ ਹੈ ਸੀਗਾ, ਕਿਉਂਕਿ ਜੀ ਜੂ ਨਹੀਂ ਧਰਿਆ ਪਸ਼ੂ ਨੇ, ਇੱਕ ਪਿੱਛੋਂ ਚਾਰ ਚੂਰ ਤੇ ਲੱਗਾ ਆ, ਪੱਠੇ ਪੁੱਠੇ ਘੱਟ ਚੱਕੇ ਆ।
ਹੁਣ ਵੀਰ ਜੀ 8 ਲੀਟਰ ਦੁੱਧ ਹੈ ਇਸ ਵੇਲੇ ਦੋ ਟਾਈਮਾਂ ਦਾ। ਇੱਧਰ ਦੇਖੋ, ਝੋਟੀ ਸਫਾਈਆਂ ਸਫੂਈਆਂ ਬਹੁਤ ਚੰਗੀ ਆ।
ਠੀਕ ਆ ਜੀ। ਬਹੁਤ ਬਹੁਤ ਸਫਾਈਆਂ ਸਫੂਈਆਂ ਵੇਖੋ, ਥਣ ਥੁਣ ਵੇਖੋ।
ਹਾਂਜੀ, ਚਵਾਈ ਵੀ ਅੱਜ ਸਵੇਰੇ 7 ਵਜੇ ਦੀ ਜੀ ਇਹਨਾਂ ਦੀ।
ਹਾਂ, ਬਹੁਤ ਸੋਹਣੀ ਕੁਆਲਿਟੀ ਦਾ ਥਣ।
ਹਾਂਜੀ
ਤੇ ਗੁਰਲਾਲ ਵੀਰੇ, ਆਪਣੇ ਸੱਜਣਾਂ ਨੂੰ ਕਿੱਥੋਂ ਤੱਕ ਦੇ ਦਾਂਗੇ ਭੈਣ ਭਰਾਵਾਂ ਨੂੰ?
ਵੀਰ ਜੀ, ਵੇਖੋ ਇਹੋ ਜਿਹੀਆਂ ਝੋਟੀਆਂ ਦਾ ਤੇ ਆਪਾਂ ਆਮ ਹੀ ਵੀਡੀਓ ਵੇਂਦੇ ਰਹਿੰਦੇ, ਕੋਈ ਇੱਕ 10 ਮੰਗੀ ਜਾਂਦਾ, ਕੋਈ ਇੱਕ 5 ਮੰਗੀ ਜਾਂਦਾ, ਕੋਈ ਲੱਖ ਮੰਗੀ ਜਾਂਦਾ।
ਹਾਂ ਹਾਂ ਹਾਂ
ਆਪਾਂ ਨਾ ਲੱਖ ਮੰਗਣਾ, ਨਾ ਇੱਕ 10 ਮੰਗਣਾ, ਆਪਾਂ ਇਹਦਾ ਮੁੱਲ ਕਰਨਾ 75,000।
ਹਾਂ ਆ 75,
ਉਹਦੇ ਵਿੱਚੋਂ ਵੀ ਖੁੱਲੀ ਛੋਟ ਕਰਨੀ 4000 ਰੁਪਈਆ, 71,000 ਦੀ ਹਾਂ ਨਾ ਝੋਟੀ ਦੇ ਦਾਂਗੇ।
ਹਾਂ, 71,000 ਦੀ।
ਹਾਂਜੀ
ਲਓ ਜੀ, 71,000 ਦੀ ਦੋਸਤੋ ਇਹ ਝੋਟੀ ਵੀਰਾਂ ਦਾ ਵੀ ਆਪਾਂ ਲਾਸਟ ਦਵਾਂਗੇ, ਹਾਂ ਨਾ।
ਹਾਂਜੀ,
ਸੋ ਝੋਟੀ ਵੇਖ ਲਓ ਦੋਸਤੋ, ਜਿਹੋ ਜੀ ਤੁਹਾਨੂੰ ਆਪਾਂ ਦਿਖਾਈ ਦੇ ਰਹੀ ਆ, ਉਹੋ ਜੀ ਤੁਹਾਨੂੰ ਮੌਕੇ ਤੇ ਆਣ ਕੇ ਵੇਖਣ ਦੇ ਵਿੱਚ ਮਿਲੂਗੀ। ਕੋਈ ਛੋਟਾ ਜਿਹਾ ਕੱਦ ਨਹੀਂ।
ਇਹ ਨਹੀਂ ਵੀ ਵੀਰ ਜੀ ਕੋਈ ਵੱਡੀ ਵੇਖ ਕੇ ਸੌਦਾ ਕਰੂਗਾ, ਇੱਥੇ ਆ ਕੇ ਆਖੋ ਵੀ ਨਿੱਕੀ ਨਿਕਲੀ, ਉਹ ਗੱਲ ਨਹੀਂ ਜੇ।
ਹਾਂ, ਉਹ ਗੱਲ ਨਹੀਂ ਹੈਗੀ।
ਇੱਧਰ ਦੇਖੋ, ਕਿਸੇ ਵੀ ਪਾਸਿਓਂ ਨਹੀਂ ਝੋਟੀ ਖੁੰਝੀ, ਵੇਖੋ ਇੱਧਰ ਦੇਖੋ।
ਹਾਂ, ਆ ਲਓ। ਚੋਣ ਚੂਣ ਐਨ ਪੋਲੀ,
ਚਵਾਈ ਵੀਰ ਜੀ ਇੱਕ ਨੰਬਰ ਆ, ਕੋਈ ਭੂਰ ਛਿੱਟਾ ਹੋਵੇ, ਕੋਈ ਥਾਣ ਵੱਧ ਘੱਟ ਹੋਵੇ, ਉਹਦੇ ਆਪਾਂ ਜ਼ਿੰਮੇਵਾਰ ਆ ਦੇ।
ਬੱਚੇ ਬੁੱਚੇ ਤਾਂ ਐਨ ਖੁਸ਼ ਹੋ ਕੇ।
ਬੱਚੇ ਦੇ ਵੀਰ ਜੀ ਦੋਵੇਂ ਟਾਈਮ ਦੋਵੇਂ ਝੋਟੀਆਂ ਬੱਚੇ ਦੇ ਮਿਲਦੀਆਂ ਕੱਟੀਆਂ ਦੇ।
ਠੀਕ ਆ। ਅੱਛਾ ਗੁਰਲਾਲ, ਆ ਆ ਗਈ ਆਪਣੇ ਕੋਲ ਸੈਕਿੰਡ ਨੰਬਰ ਤੇ,
ਇਹ ਵੀਰ ਜੀ ਝੋਟੀ ਦੂਜੇ ਸੂਏ ਸੂਈ ਜੇ, 6 ਦੰਦ ਜੇ ਮੂੰਹੋਂ।
ਇਹ ਮੂੰਹੋਂ ਛਿੱਗੀ ਆ।
ਹਾਂਜੀ, ਇੱਕ ਹੀ ਘਰੋਂ ਤੁਹਾਨੂੰ ਮੈਂ ਦੱਸਿਆ ਵੀ ਆਈਆਂ ਇਕੱਠੀਆਂ ਹੀ।
ਠੀਕ ਆ ਜੀ।
ਹਾਂਜੀ, ਇਹਦੇ ਮਗਰ ਕੱਟੀ ਜੇ M29 ਦੀ, ਇਹਨੂੰ 1.5 ਮਹੀਨਾ ਹੋ ਗਿਆ ਇਹਦੇ ਸੂਈ ਨੂੰ।
ਲਓ ਵੀ ਇੱਕ। ਅੱਛਾ ਜੀ।
ਚਵਾਈ ਚੁਈ ਇਹਦੀ ਵੀ ਝੋਟੀ ਚੰਗੀ ਐ, ਇਸ ਲਈ 9 ਲੀਟਰ ਦੁੱਧ ਹੀ ਜਿੱਦਣ ਆਈ ਆ, ਹੁਣ ਇਹ ਦੋ ਟਾਈਮਾਂ ਦਾ 7 ਲੀਟਰ ਦੁੱਧ ਜੇ ਹਾਜ਼ਰ।
ਠੀਕ ਆ। ਹੁਣ 7।
ਹਾਂਜੀ, ਆਪਾਂ ਵੀਰ ਜੀ ਜਿੰਨਾ ਹਾਜ਼ਰ ਹੈ ਉਹਨਾਂ ਦੱਸਣਾ ਹੈ, ਕਿਸੇ ਤੋਂ ਦੁੱਧ ਦੇ ਚੱਕਰ 'ਚ ਗੱਲ ਨਹੀਂ ਕਰਾਉਣੀ ਵੀ ਯਾਰ ਤੁਸੀਂ ਇੰਨਾ ਦੱਸਿਆ ਤੇ ਇੰਨਾ ਨਿਕਲਿਆ।
ਹੂੰ ਹੂੰ ਠੀਕ ਆ ਜੀ। ਲਓ ਜੀ।
ਦੱਸਣ ਨੂੰ ਜਿੱਡੇ ਇਹਨਾਂ ਦੇ ਕੱਦ ਵਜਨ ਆ ਨਾ, ਭਾਵੇਂ 13 ਦੱਸ ਕੇ 14 ਦੱਸ ਕੇ ਜੱਚਦਾ ਹੈ, ਪਰ ਜਿੰਨਾ ਅੱਜ ਹਾਜ਼ਰ ਆ ਆਪਾਂ ਉਹ ਦੱਸਣਾ।
ਹਾਂ, ਆ ਜਿਹੜਾ ਆਪਾਂ ਚਬਾਉਣਾ ਉਹ 7 ਕਿਲੋ ਆ।
ਹਾਂਜੀ ਹਾਂਜੀ, ਉਹਦਾ ਵੀਰ ਜੀ ਆਪਾਂ 71,000 ਮੁੱਲ ਕੀਤਾ ਨਾ 8 ਕਿਲੋ ਦੇ ਹਿਸਾਬ ਨਾਲ ਝੋਟੀ ਦਾ, ਜੇ ਉਸ ਲਈ ਅੱਜ 12 ਕਿਲੋ ਹੁੰਦਾ ਤਾਂ ਭਾਵੇਂ 90 ਦੀ ਵੇਚ ਦਿੰਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਦੁੱਧ ਦੇ ਹਿਸਾਬ ਨਾਲ ਹੀ ਸਾਰਾ ਤੁਹਾਨੂੰ ਪਤਾ ਬਾਜ਼ਾਰ ਚੱਲਣਾ ਵੀਰ।
ਹਾਂਜੀ ਹਾਂਜੀ, ਝੋਟੀ ਦਾ ਵੀਰ ਜੀ ਸਿੰਗ ਇਹਦਾ ਵੀ ਵੇਖ ਲਓ, ਇੱਧਰ ਦੇਖੋ, ਇੱਕ ਰੰਗ ਕਾਲੀ ਜੇ।
ਤੇ ਗੁਰਲਾਲ, ਝੋਟੀ ਇਹ ਵੀ ਚੰਗੀ ਖਾਸੀ ਆ। ਸਪੈਸ਼ਲ ਜੀ ਆ। ਲਓ ਠੀਕ ਆ, ਬਲੈਕ ਮੱਥਾ ਦਾ ਦੋਸਤੋ ਬਿਲਕੁਲ ਤੁਸੀਂ ਵੇਖੋ, ਐਨ ਬਿਲਕੁਲ ਜੈਡ ਬਲੈਕ ਮੱਥਾ।
ਆ ਆਪਾਂ ਤੋੜ ਕੇ ਵਿਖਾਉਂਦੇ ਆ।
ਤੇ
ਚਵਾਈ ਚੁਈ ਦੋਵਾਂ ਝੋਟੀਆਂ ਦੀ ਬਹੁਤ ਪੋਲੀ ਆ।
ਦੂਜਾ ਸੂਆ, ਮੂੰਹੋਂ 6 ਦੰਦ ਦੇ ਝੋਟੀ ਆ। ਤੇ ਸੂਈ ਨੂੰ ਬੇਸ਼ੱਕ ਦੋਸਤੋ 1.5 ਕੁ ਮਹੀਨੇ ਦੇ ਨੇੜੇ ਤੇੜ ਹੋ ਗਿਆ।
ਆਹ ਕੱਟੀ ਇਹਦੇ ਮਗਰ,
ਕੱਟੀ ਵੀ ਤੁਹਾਨੂੰ ਦਿਖਾਉਣੇ ਆ, ਕੱਟੀ ਵੀ ਪੂਰੀ ਪਲੀ ਪੋਸੀ ਕੱਟੀ ਆ ਮਗਰਾ ਵੇਖੋ।
ਇੱਧਰ ਦੇਖੋ, ਹੁਣ ਤੋਂ ਕੱਦ ਵਜਨ ਵੇਖੋ ਕੱਟੀ ਦਾ ਵੀਰ ਜੀ, M29 ਦੀ ਹੈ।
ਹਾਂ, ਇਹ ਵੀ ਕਿਸੇ ਚੰਗੇ ਸੀਮਨ ਦੀ ਲੱਗਦੀ ਹੈ ਕਿ ਕਿਦਾਂ? ਐਮ 29 ਦੀ ਹੈ।
ਹਾਂਜੀ, ਇੱਧਰ ਦੇਖੋ, ਇੱਕ ਵਾਲ ਨਹੀਂ ਕਿਤੇ ਪੂਛ ਤੇ ਚਿੱਟਾ ਹੈਗਾ।
ਲਓ ਜੀ, ਲਓ ਵੀ ਦੋਸਤੋ, ਐਮ 29 ਦੀ ਮਗਰ ਕੱਟੀ ਆ।
ਆ ਵੇਖੋ ਹੁਣ ਤੋਂ ਕੱਟੀ ਝੋਲੀ ਝਾਲੀ।
ਲੈ ਲਓ ਵੀ ਦੋਸਤੋ, ਕੱਟੀ ਵੀ ਮਗਰ ਬਹੁਤ ਚੰਗੀ ਆ। ਸੋ ਦਿਨਾਂ ਦੇ ਵਿੱਚ ਕੱਟੀ ਬਣੂਗੀ, ਕਿਉਂਕਿ ਹੁੰਦਲ ਹੇਰ ਜੀ ਕੱਟੀ ਆ ਦੋਸਤੋ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਆ, ਜਲਦੀ ਤਿਆਰ ਹੋ ਜਾਊਗੀ। ਤੇ ਅੱਛਾ ਗੁਰਲਾਲ, 7 ਕਿਲੋ ਧਾਰਾਂ ਇਹਦੇ ਥੱਲੇ ਹਨਾ।
ਹਾਂਜੀ, ਇੱਧਰ ਦੇਖੋ ਝੋਟੀ ਦਾ ਇਹਦਾ ਫੇਸ ਕੁਆਲਿਟੀ ਆਵੇ, ਆਪਾਂ ਤੋੜ ਕੇ ਵਿਖਾਉਂਦੇ, ਕੱਦ ਵਜਨ ਇਹਦਾ ਵੀ ਉਹਦੇ ਵਾਂਗੂ ਹੀ ਆ।
ਜਿੱਥੇ ਵੀਰ ਜੀ ਡੰਗਰ ਜੰਮਿਆ ਪਲਿਆ ਹੋਵੇ ਫਿਰ ਇੱਕ ਦੋ ਦਿਨ ਤੇ ਆ ਕੇ ਬਗਾਨੀ ਥਾਂ ਤੇ ਕਰ ਜਾਂਦਾ।
ਉਹ ਜੀ ਜੂ ਨਹੀਂ ਲਾਉਂਦਾ, ਉੱਥੋਂ ਦੁੱਧ ਵੀ ਟੁੱਟ ਸਕਦਾ ਨਾ ਪਸ਼ੂ।
ਹਾਂਜੀ ਹਾਂਜੀ, ਆਪਾਂ ਵੀਰ ਜੀ ਤਸੱਲੀ ਕਰਕੇ ਲਿਆਂਦੀਆਂ ਝੋਟੀਆਂ, ਕੋਈ ਚੱਕਰ ਨਹੀਂਗਾ।
ਲੈ ਠੀਕ ਹੈ ਜੀ। ਲਓ ਵੀ ਦੋਸਤੋ, ਨਵੀਆਂ ਝੋਟੀਆਂ ਨੇ ਦੋਵੇਂ, ਪਹਿਲਣਾ ਦੂਜਣਾ। ਹਰ ਇੱਕ ਵੀਰ ਦਾ ਸ਼ੌਂਕ ਹੁੰਦਾ ਵੀ ਪਸ਼ੂ ਜੇਕਰ ਘਰ ਆਪਣੇ ਖੁਰਲੀ ਦੀ ਸ਼ਾਨ ਬਣੇ ਤਾਂ ਪਹਿਲਣ ਦੂਜਣ ਝੋਟੀਆਂ ਵੀ ਹੋਣ, ਕਿਉਂਕਿ ਉਹਨਾਂ ਵੀਰਾਂ ਦੀ ਡਿਮਾਂਡ ਨੂੰ ਵੇਖ ਕੇ ਮੁੱਖ ਜਿਹੜਾ ਦੋਸਤੋ ਕੰਮ ਕੀਤਾ ਜਾਂਦਾ। ਤੇ ਜਿਹੜਾ ਵੀਰ ਇੱਕ ਵਾਰੀ ਮੈਨੂੰ ਲੱਗਦਾ ਵੀ ਆਣ ਕੇ ਵੇਖ ਲੂਗਾ ਤੇ ਛੱਡ ਕੇ ਨਹੀਂ ਜਾਂਦਾ ਹੈਗਾ। ਪਸ਼ੂ ਬਿਲਕੁਲ ਦੋਵੇਂ ਨਵੇਂ ਆ। ਪਹਿਲਣ ਝੋਟੀ ਤੁਹਾਨੂੰ ਦਿਖਾਈ ਆ, ਦੂਜੇ ਨੰਬਰ ਤੇ ਦੂਜੇ ਸੂਏ ਝੋਟੀ ਆ ਸੂਈ ਆ, ਤੇ ਮਗਰ ਕੱਟੀ ਤੁਹਾਨੂੰ ਦਿਖਾਤੀ ਆ। 7 ਕਿਲੋ ਦੁੱਧ
ਝੋਟੀਆਂ ਵੀਰ ਜੀ ਦੋਵੇਂ ਹੀ ਸਿਰੇ ਦੀਆਂ
ਆ, ਦੋਵੇਂ ਜੋੜੀ ਕਮਾਲ ਦੀ ਆ।
ਤੇ ਦੋਵਾਂ ਦੇ ਮਗਰ ਹੀ ਕੱਟੀਆਂ, ਅੱਜ ਤੋਂ ਚਾਰ ਆਏ।
ਹਾਂ ਲਓ ਜੀ,
ਇਧਰ ਦੇਖੋ, ਥਾਂ ਤੁਹਾਨੂੰ ਬਹੁਤ ਵਧੀਆ ਲੱਗਾ ਇਹਨੂੰ, ਚਵਾਈ ਚੋਈ ਚੰਗੀ, ਕੋਈ ਚੱਕਰ ਨਹੀਂ। ਇਧਰ ਦੇਖੋ, ਠੰਡੀਆਂ ਸੀਲ ਲਿਆਉਂ ਵੀ।
ਲੈ ਵੀ ਠੀਕ ਆ ਗੁਰਲਾਲ, ਚੰਗੀਆਂ ਝੋਟੀਆਂ।
ਹਾਂਜੀ,
ਤੇ ਇਹਦੀ ਡਿਮਾਂਡ ਕੀ ਕਰਦੇ ਆ?
ਡਿਮਾਂਡ ਵੀਰ ਜੀ ਇਹ ਵੀ ਝੋਟੀ ਭਾਵੇਂ ਇਹਦਾ 85 ਮੰਗ ਲਈਏ, ਭਾਵੇਂ 90 ਮੰਗ ਲਈਏ, ਵੀ ਜਿੱਦੇ ਕੱਦ ਵਜਣੇ ਆ ਮੁੱਲ ਵੀ ਜੱਚਦੇ ਆ, ਪਰ ਆਪਾਂ ਇਹਦਾ ਮੁੱਲ ਕਰਾਂਗੇ ਹਾਂ ਨਾ ਵਾਲਾ।
ਹਾਂ ਹਾਂ
ਮੁੱਲ ਇਹਦਾ ਹੈਗਾ ਜੇ 70,000 ਰੁਪਈਆ, ਹਾਂ ਨਾ ਆਪਾਂ ਝੋਟੀ ਦੇ ਦਾਂਗੇ 68,000 ਦੀ।
ਹਾਂਜੀ, 68,000 ਦੀ।
ਹਾਂਜੀ, ਤੇ ਜੇ ਕੋਈ ਵੀਰ ਭਰਾ ਕੱਟੀ ਤੋਂ ਬਿਨਾਂ ਝੋਟੀ ਚੋਲੂਗਾ ਵੀ ਜਾ ਕੇ ਮਿਲੇ ਨਾ ਮਿਲੇ ਉਸ ਚੀਜ਼ ਦੀ ਕੋਈ ਗਰੰਟੀ ਨਹੀਂ।
ਠੀਕ ਆ ਜੀ। ਲਓ ਦੋਸਤੋ, 68,000 ਦੀ। ਹਾਂ,
ਜੇ ਆਪਾਂ ਨੂੰ ਕੋਈ ਕੱਟੀ ਛੱਡਣੀ ਹੋਵੇ 7000 ਦੀ ਆਪਾਂ ਕੱਟੀ ਰੱਖ ਲਾਂਗੇ।
7000 ਦੀ।
ਹਾਂ, ਫਿਰ ਝੋਟੀ ਦੇ ਦਾਂਗੇ 61,000 ਦੀ, ਤੇ ਜੇ ਕੱਟੀ ਸਿਨੇ ਖੜਨੀ ਫਿਰ ਦੇ ਦਾਂਗੇ 68,000 ਦੀ, ਤੇ 68 ਚੋਂ ਮਾਨਤਾਨ ਮੌਕੇ ਤੇ ਕਰ ਦਿਆਂਗੇ।
ਠੀਕ ਆ ਜੀ। ਹਾਂ, ਮੈਂ ਪੱਕਾ ਪੱਕਾ ਸ਼ੋਰ ਕਰਕੇ ਆਇਆ ਵੀ M29 ਦੀ ਕੱਟੀ ਆ, ਵੀ ਜੇ ਤਾਂ ਨਾਲ ਦੇਣੀ ਆ।
ਹਾਂਜੀ ਹਾਂ ਵੀਰ ਜੀ, ਤਸੱਲੀ ਕਰਕੇ ਲਿਆਂਦੀ ਆਪਾਂ, ਕੋਈ ਚੱਕਰ ਨਹੀਂਗਾ।
ਹਾਂ ਲੈ ਲਓ ਵੀ ਦੋਸਤੋ, ਕੱਟੀ ਦਾ ਬਿਲਕੁਲ 7000 ਦਾ ਵੱਟਾ ਆਇਆ ਵੀ ਜੇਕਰ ਕੋਈ ਛੱਡ ਜੂਗਾ ਵੀਰ ਤੇ ਬਾਕੀ ਚਲੋ ਕੋਈ ਜ਼ਿਆਦਾ ਮੁੱਲਾਂ ਦੇ ਵਿੱਚ ਨਾ ਪਈਏ ਆਪਾਂ, ਜੇਕਰ ਜੋੜੀ ਕੋਈ ਵੀਰ ਲੈ ਕੇ ਜਾਊਗਾ ਤਾਂ 68,000 ਦੀ ਤੁਸੀਂ ਲੈ ਜਿਓ।
ਹਾਂ, ਇਹ ਦੇਖੋ, ਤੇ ਆਪਾਂ ਪਾ ਲਾਂਗੇ।
ਠੀਕ ਆ।
ਹਾਂ, ਮੰਨ ਲਓ ਇਹ ਆ ਝੋਟੀ ਆ ਜੋ ਮਿਲਦੀ ਆ ਬੱਚੇ ਦੇ, ਜਾ ਕੇ ਮਿਲੇ ਜੇ ਨਾ ਮਿਲੇ ਉਸ ਚੀਜ਼ ਦੀ ਫਿਰ ਕੋਈ ਗਰੰਟੀ ਨਹੀਂ, ਜੇ ਕੋਈ ਕੱਟੀ ਛੱਡਦਾ ਤੇ।
ਹਾਂ ਆ ਨਹੀਂ ਨਹੀਂ, ਕਿਹੜੀ ਗੱਲੋਂ ਛੱਡਣਾ, ਕਿਹੜੀ ਗੱਲੋਂ ਬਚਾ ਕੇ ਅੱਗੇ ਕੋਈ।
ਹਾਂ ਹਾਂ, ਨਹੀਂ ਮੰਨ ਲਓ ਜੇ ਕੋਈ ਆਖੇ ਵੀ ਨਾ ਵੀ ਆਖੀ ਜਾਂਦੇ, ਆਪਾਂ 7000 ਦੀ ਰੱਖਣ ਨੂੰ ਵੀ ਤਿਆਰ ਆ, ਕੋਈ ਚੱਕਰ ਨਹੀਂ।
ਹਾਂ ਚਲੋ ਗਾਹਕ ਭੈਣ ਭਰਾ ਕਈ 100 ਤਰ੍ਹਾਂ ਦੇ ਹੁੰਦੇ ਆ, ਕੋਈ ਨੂੰ ਕਿਸੇ ਨੂੰ ਲੱਗਦਾ ਵੀ 7000 ਰੁਪਇਆ ਲੈਸ ਹੋ ਜੂਗੀ ਤੇ ਕੋਈ ਛੱਡ ਕੇ ਜਾ ਕੇ ਜਾਣਾ ਚਾਹੁੰਦਾ ਆਪਦੀ ਮਰਜ਼ੀ ਤੇ ਕੋਈ ਗੱਲ ਨਹੀਂ, ਉਹ ਆਪਦਾ ਜ਼ਰੂਰ।
ਹਾਂਜੀ ਹਾਂਜੀ ਹਾਂਜੀ, ਉਹ ਅਗਲੇ ਦੀ ਮਰਜ਼ੀ ਆ, ਆਪਾਂ ਧੱਕੇ ਨਾਲ ਨਹੀਂ ਰੱਖਣੀ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਬਿਲਕੁਲ ਨਾਵਾਂ ਵੀਰ ਨੇ ਹਰ ਇੱਕ ਤਰ੍ਹਾਂ ਦਾ ਵਿੱਚ ਪਾ ਦਿੱਤਾ। ਠੀਕ ਆ ਜੀ, ਵਿਦਆਊਟ ਵੀ ਤੁਹਾਨੂੰ ਦੱਸ ਦਿੱਤਾ ਵੀ ਕੱਟੀ ਦੇ ਤੇ ਬਾਕੀ ਨਾਲ ਵੀ ਲੈ ਕੇ ਜਾਣਾ ਚਾਹੁੰਦੇ ਹੋ, ਉਹ ਤੁਹਾਡੀ ਖੁਸ਼ੀ ਆ। ਠੀਕ ਆ ਜੀ, ਜੋੜੀ ਲੈ ਕੇ ਜਾਓਗੇ 68,000 ਦੇ ਵਿੱਚ।
ਮੈਂ ਨਾ ਵੀਰ ਜੀ ਜਿਹੜੀ ਜਿਹੜੀ ਚੀਜ਼ ਦਾ ਪਤਾ ਹੋਵੇ ਨਾ ਉਹਦਾ ਹੀ ਨਾਂ ਲਈਦਾ ਹੋਣਾ, ਉਹ ਨਹੀਂ ਆਪਾਂ ਆਖਤੀਆਂ ਵੀ ਇਹ M29 ਦੀਆਂ ਤੇ ਫਲਾਣੇ ਦੀਆਂ। ਬੇਇੱਜ਼ਤੀ ਥੋੜਾ ਕਰਾਉਣੀ ਕਿਸੇ ਤੋਂ, ਆ ਕੇ ਅਗਲਾ ਵੇਖੂਗਾ ਵੀ M29, ਕਿਸੇ ਨੇ ਆਖਣਾ ਨੀਲੀ ਰਾਵੀ ਦਾ ਥੋੜਾ ਸੀ, ਉਹ ਮੋਹਰਾ ਦਾ ਸੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂ, ਇਹ ਦੇਖੋ
ਨਹੀਂ ਚੰਗੀ ਗੱਲ ਆ, ਜੋ ਹੈਗੀ ਆਪਾਂ ਅਸਲੀਅਤ ਤੁਸੀਂ ਓਰੀਜਨਲ ਗੱਲ ਦੱਸਤੀ ਜੇ। ਆਹ ਦੇਖੋ, ਤੇ 68,000 ਦੀ ਹੈ ਤੁਹਾਨੂੰ ਦੋਸਤੋ ਬਣੀ ਬੱਤਰੀ ਨਾਲ ਕੱਟੀ, ਬਿਲਕੁਲ 68,000 ਦੇ ਵਿੱਚ ਝੋਟੀ ਮਿਲ ਜੂਗੀ। ਤੇ ਜੋੜੀ ਚੰਗੀ ਆ ਦੋਸਤੋ, ਕੋਈ ਵੀ ਛੱਡ ਕੇ ਨਹੀਂ ਜਾਊਗਾ। 7 ਕਿਲੋ ਦੁੱਧ ਆ। ਬਾਕੀ ਪਲੀਆਂ ਪਲਾਈਆਂ ਜਿਹੜੀਆਂ ਤੁਹਾਨੂੰ ਦੱਸਤਾ ਵੀ 4 ਤੋਂ ਲੱਗੀਆਂ ਲਗਾਈਆਂ ਆਈਆਂ ਨੇ, ਪੱਠਾ ਪੁੱਠਾ ਡੱਕਾ ਘੱਟ, 1-2 ਦਿਨ ਹੋ ਗਿਆ ਨਹੀਂ ਚੱਕਿਆ ਗਿਆ, ਤਾਂ ਕਰਕੇ ਥੋੜਾ ਦੁੱਧ ਦੇ ਵਿੱਚ ਕੋਈ ਕਿਲੋ 1.5 2 ਕਿਲੋ ਦਾ ਫਰਕ ਪਿਆ ਹੈ। ਠੀਕ ਆ।
ਤੇ ਹਾਂ, ਨਹੀਂ ਚੰਗੀਆਂ ਝੋਟੀਆਂ, ਚੰਗੀਆਂ ਸੰਭੀਆਂ ਨੇ ਝੋਟੀਆਂ, ਸੋਹਣੀਆਂ ਨੇ ਬਹੁਤ, ਦੇਖ ਦੁੱਖ ਬਹੁਤ ਪਿਆਰੀ ਸੋਹਣੀ ਆ।
ਸਾਂਭੀਆਂ ਵੀਰ ਜੀ ਉਹਨਾਂ ਭਲਵਾਨਾਂ ਵਾਂਗੂ ਆ, ਘਰ ਖਵਾਏ ਆ। ਹਾਂਜੀ,
ਤੇ ਆਹ ਆ ਗਈ ਆਪਣੇ ਕੋਲ ਮੱਝ।
ਇਹਨੂੰ ਵੀਰ ਜੀ 1 ਮਹੀਨਾ ਹੋ ਗਿਆ ਇਹ ਸੂਈ ਨੂੰ, ਇਹ ਥੱਲੇ 7 ਕਿਲੋ ਦੁੱਧ ਜੇ ਦੋ ਟਾਈਮਾਂ ਦਾ।
ਠੀਕ ਹੈ ਜੀ,
ਇਹ ਅੱਜ ਆਪਣੇ ਕੋਲ ਸਵੇਰੇ ਆਈ 12-1 ਵਜੇ।
ਠੀਕ ਹੈ ਜੀ,
ਹਾਂਜੀ, ਤੇ ਹੁਣ ਆਪਾਂ ਤਿਆਰ ਕਰਕੇ ਤੇ ਵੀਡੀਓ 'ਚ ਪਾ ਦੇ ਲੱਗੇ ਆ।
ਠੀਕ ਹੈ ਜੀ।
ਦੋ ਟਾਈਮ ਉੱਥੇ ਆਪਾਂ ਤਸੱਲੀ ਕੀਤੀ ਆ ਤੇ 7 ਕਿਲੋ ਦੁੱਧ ਆਪਾਂ ਇਹਦੇ ਥੱਲੇ ਚੋਇਆ ਹੈ।
ਹਾਂ
ਜੇ ਕਿਸੇ ਵੀਰ ਭਰਾ ਨੇ ਆਨਲਾਈਨ ਮੰਗਾਉਣੀ ਉਹ ਫਿਰ 6 'ਚ ਘੱਲਾਂਗੇ, ਜੇ ਇੱਥੇ ਆ ਕੇ ਚੋਣੀ ਫਿਰ 7 ਹੀ ਚੋਵੇ।
ਹਾਂਜੀ। ਸੂਬਿਆਂ ਦੇ ਵਿੱਚ ਕਿੰਨਵੇਂ ਆ?
ਸੂਏ ਵੀਰ ਜੀ ਉਹਨਾਂ ਘਰ ਵਾਲਿਆ ਤੀਜੇ ਆਖੀ, ਇਹ ਤੁਹਾਡੇ ਸਾਹਮਣੇ, ਜੇ ਕੋਈ ਚੌਥੇ ਮੰਨ ਲਏ, ਪੰਜਵੇਂ ਮੰਨ ਲਏ, ਆਪੋ ਆਪਣੀ ਸਮਝਿਆ।
ਲਓ ਜੀ, ਕੋਈ ਤੀਜੇ ਸੂਏ ਮੰਨ ਕੇ ਦੋਸਤੋ ਖਰੀਦੀ ਆ।
ਹਾਂ,
ਬਾਕੀ ਆਪਾਂ ਹਰ ਇੱਕ ਵੀਰ ਦੀ ਸਮਝ ਤੇ ਛੱਡ ਦਿੰਦੇ ਆ ਵੀ ਚੌਥਾ ਸੂਆ ਮੰਨ ਸਕਦਾ।
ਸਿੰਗ ਥੋੜਾ ਜਿਹਾ ਖੁੱਲਾ, ਮੈਂ ਵੇਖੋ ਨਰੋਈ
ਮਹੀਨੇ ਕੁ ਦੀ ਸੂਈ ਆ।
ਵੀਰ ਜੀ, ਉਹ ਕੱਟੀ ਇਹਦੇ ਮਗਰ, ਤੇ ਇਹ ਆਪੋ ਆਪਣੀ ਸਮਝਿਆ, ਭਾਵੇਂ ਕੋਈ 10ਵੇਂ ਮੰਨ ਲਏ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਲਓ ਜੀ, ਇਹ ਕੱਟੀ ਆ ਮਗਰ, ਠੀਕ ਆ ਜੀ। ਆਹ ਬੱਚਾ ਜੇ ਮਗਰ ਕੱਟੀ ਤੇ ਮਹੀਨੇ ਕੁ ਦੀ ਸੂਈ ਆ, ਠੀਕ ਆ ਜੀ।
ਆਪਾਂ ਵੀਰ ਜੀ ਇਹ ਲਿਆਂਦੀਆਂ ਖਰੀਦ ਕੇ, ਜਿਸ ਤਰ੍ਹਾਂ ਮੰਨ ਲਓ ਆਹ ਝੋਟੀਆਂ ਦੰਦਾਂ 'ਚ, ਇਹਨਾਂ ਦਾ ਪਤਾ ਆਪਾਂ ਨੂੰ ਦੱਸਣ ਨਹੀਂ ਆ।
ਗੁਰਲਾਲ ਬਾਕੀ ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਅੱਛਾ, ਮਹੀਨੇ ਕੁ ਦੀ ਸੂਈ ਥੱਲੇ ਹੋਣੀ ਤੇ ਦੁੱਧ ਕਿੰਨਾ ਚਵਾ ਦਾਂਗੇ?
ਦੁੱਧ ਵੀਰ ਜੀ ਇਹ ਥੱਲੇ 7 ਲੀਟਰ ਆ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਉਹ ਫਿਰ 6 'ਚ ਭੇਜਾਂਗੇ।
ਹਾਂ ਠੀਕ ਆ ਜੀ।
ਚਵਾਈ ਚੁਈ ਇਹਦੀ ਵੀ ਚੰਗੀ ਆ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂਗਾ, ਧਾਰ ਪੋਲੀ ਆ।
ਲਓ ਜੀ, ਲਓ ਜੀ।
ਆ ਆਪਾਂ ਤੋੜ ਕੇ ਵਿਖਾ ਦਿੰਨੇ ਆ
ਸੋ ਦੋਸਤੋ 6 ਕਿਲੋ ਦੁੱਧ ਤੇ ਵੀਰਾਂ ਦਾ ਵੀ ਇਹ ਭੇਜਾਂਗੇ ਆਪਾਂ। ਸੋ ਜਿਹੜਾ ਵੀ ਕੋਈ ਵੀਰ ਖਰੀਦਦਾਰ ਆਉਂਦਾ ਉਹਨੂੰ 6 ਕਿਲੋ ਦੱਸਿਆ ਜਾਊਗਾ ਵੀ 6 ਕਿਲੋ ਦੀ ਆਪਦੀ ਚਵਾਈ ਕਰ ਲੇ। ਦੋ ਡੰਗ ਚੋਲੋ ਦੋਸਤੋ, ਚਾਰ ਟਾਈਮ ਚੋਲੋ, ਠੀਕ ਆ ਜੀ। ਉਹ ਹਰ ਇੱਕ ਵੀਰ ਦੀ ਰਿਸਪੌਂਸਿਬਿਲਟੀ ਆਪਾਂ ਪਹਿਲਾਂ ਵੀ ਵਾਰ-ਵਾਰ ਕਹਿ ਚੁੱਕੇ ਆ। ਤੇ ਮੱਝ ਤੁਸੀਂ ਵੇਖ ਲਈ ਆ, ਠੀਕ ਆ ਜੀ। ਮਹੀਨੇ ਕੁ ਦਾ ਸੂਆ, ਬੱਚਾ ਤੁਹਾਨੂੰ ਦਿਖਾਤਾ, ਕੱਟੀ ਆ ਮਗਰ, ਫੀਮੇਲ ਕਾਫ ਆ। ਤੇ ਜਿਹੜੀ ਇੱਕ ਮੁੱਢਲੀ ਗੱਲ ਆ, ਮੇਨ ਗੱਲ ਆ ਦੋਸਤੋ, ਇੱਥੇ ਆ ਕੇ ਕੋਈ ਵੀਰ ਭੂਰ ਛੱਟਾ ਕਿਸੇ ਤਰ੍ਹਾਂ ਦਾ ਉਹ ਨਹੀਂ ਮਿਲੂਗਾ। ਜੇਕਰ ਨਹੀਂ ਕਿਹਾ ਗਿਆ ਤਾਂ ਨਹੀਂ ਮਿਲੂਗਾ, ਤੇ ਜੇਕਰ ਕੋਈ 19 ਕੀ ਹੋਈ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੱਤਾ ਜਾਊਗਾ।
ਵੀਰ ਜੀ। ਠੰਡ ਆ, ਜੇ ਤੇ ਕੋਈ ਵੀਰ ਭਰਾ ਆਉਂਦਾ ਉਹ ਬਹੁਤ ਵਧੀਆ ਚੰਗੀ ਗੱਲ ਆ, ਉਹ ਮੰਨ ਲਓ ਆਪਣੀ ਵੀ ਸਿਰਦਰਦੀ ਉਹਦੇ ਵਿੱਚ ਖਤਮ ਹੁੰਦੀ ਆ, ਤੇ ਆਪਦੀ ਆ ਕੇ ਤਸੱਲੀ ਕਰਕੇ ਖੜੋ।
ਹਾਂ
ਤੇ ਜੇ ਕਿਸੇ ਤੋਂ ਨਹੀਂ ਆਇਆ ਜਾਂਦਾ ਫਿਰ ਆਪਣੀ ਜਿਹੜੀ ਗੱਲ ਦੱਸਾਂਗੇ ਉਹ ਨਿਕਲੂਗੀ, ਕੋਈ ਚੱਕਰ ਨਹੀਂਗਾ। ਆਪਣਾ ਇਸ ਤਰ੍ਹਾਂ ਤੁਹਾਨੂੰ ਪਤਾ ਮਾਲ ਜਾਣ ਡਿਆ, ਕੋਈ ਗੱਲ ਨਹੀਂ।
ਠੀਕ ਆ ਜੀ, ਠੀਕ ਆ ਬਿਲਕੁਲ।
ਹਾਂਜੀ,
ਤੇ ਗੁਰਲਾਲ ਇਹ ਕਿੱਥੋਂ ਕੁ ਤੱਕ ਦੇ ਦਾਂਗੇ?
ਮੁੱਲ ਵੀਰ ਜੀ ਇਹਦਾ ਭਾਵੇਂ 60 ਕਰੀ ਜਾਈਏ, ਭਾਵੇਂ 55 ਕਰੀ ਜਾਈਏ, ਹਾਂ ਨਾ 51,000 ਦੀ ਮੱਝ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ, 51,000।
ਹਾਂਜੀ,
ਲਓ ਜੀ, 51,000 ਦੇ ਵਿੱਚ ਭਰਾਵੋ ਇਹ ਮੱਝ ਮਿਲ ਜੂਗੀ ਤੇ ਵਿੱਚੋਂ ਮਾਨਤਾਨ ਹੋ ਜਾਊਗਾ 51,000 ਦੇ ਵਿੱਚੋਂ, ਠੀਕ ਆ।
ਮੌਕੇ ਤੇ ਕਰ ਦਿਆਂਗੇ, ਕੋਈ ਗੱਲ ਨਹੀਂ।
ਸੋ ਚੰਗੀਆਂ ਮੱਝਾਂ ਨੇ, ਝੋਟੀਆਂ ਚੰਗੀਆਂ ਨੇ। ਅੱਗੇ ਹਰ ਇੱਕ ਵੀਰ ਦਾ ਆਪੋ ਆਪਣਾ ਡਿਸੀਜਨ ਆ, ਫੈਸਲਾ ਆ। ਚੀਜ਼ ਵੇਖ ਕੇ ਇੱਕ ਵਾਰੀ ਵੀਡੀਓ ਪੂਰੀ ਫੇਰ ਆਪਦਾ ਫੈਸਲਾ ਕਰਿਓ, ਠੀਕ ਆ। ਤੇ ਆਹ ਗੁਰਲਾਲ ਆਪਣੇ ਕੋਲ ਆ ਗਈ ਵੈੜ ਕ੍ਰੋਸ 'ਚ।
ਹਾਂਜੀ, ਇਹ ਵੀਰ ਜੀ ਦੂਜੇ ਸੂਏ ਉਹਨਾਂ ਘਰ ਵਾਲਿਆਂ ਆਖਿਆ ਵੀ ਸੂਣੀ ਆ, ਪਹਿਲਾਂ ਨੇ ਇਹਨੇ 13 12 13 ਕਿਲੋ ਦੁੱਧ ਕੱਢਿਆ ਹੈ।
ਹਾਂਜੀ, ਪਹਿਲਣ ਨੇ, ਠੀਕ ਆ, ਠੀਕ ਆ ਜੀ।
ਹਾਂਜੀ, ਉਹਨਾਂ ਨੇ ਦੱਸੇ ਮੁਕਾਬਲੇ, ਕਿਉਂਕਿ ਤੁਹਾਨੂੰ ਪਤਾ ਆਪਾਂ ਜੇ 15 ਤੋਂ 20 ਮੱਝਾਂ ਆਉਂਦੀਆਂ ਮਹੀਨੇ ਦੇ ਵਿੱਚ ਤੇ ਇੱਕ ਦੋ ਉਹਨਾਂ ਮਗਰ ਗਾਂ ਆਉਂਦੀ ਆ, ਜਿਹੜੀ ਆਪਾਂ ਨੂੰ ਚੰਗੀ ਲੱਗੇ, ਨਹੀਂ ਤੇ ਆਪਾਂ ਗਾਂ ਬਹੁਤ ਜ਼ਿਆਦਾ ਘੱਟ ਲੈਂਦੇ ਆ।
ਹਾਂ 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 ਹਾਂ।
ਹਾਂਜੀ, ਠੰਡੀ ਸੀਲ ਆ, ਤਰ੍ਹਾਂ ਕੋਈ ਚੱਕਰ ਨਹੀਂ, ਦੇਖੋ ਜਿਸ ਤਰ੍ਹਾਂ ਮਰਜ਼ੀ ਹੱਥ ਹੁੱਥ ਲਾਈ ਜਾਓ, ਕੋਈ ਗੱਲ ਨਹੀਂ।
ਲਓ ਵੀ ਦੋਸਤੋ, ਠੀਕ ਆ ਜੀ। ਲਓ ਜੀ, ਠੀਕ ਆ ਜੀ। ਸੋ ਬਾਕੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਕਲਰ ਪ੍ਰਿੰਟ ਦੇਖ ਲਈਏ ਤਾਂ ਜਿਵੇਂ ਆਪਾਂ ਨਾਰਮਲੀ ਇੱਕ, ਠੀਕ ਆ ਜੀ, ਜਿੱਦਾਂ ਆਪਾਂ ਐਰ ਸ਼ਹਿਰ ਦੀ ਵਹਿੜ ਦੇਖਦੇ ਹਾਂ, ਬਾਕੀ ਇਹ ਸਾਹੀਵਾਲ ਤੇ ਕੋਈ ਰਾਠੀ ਦਾ ਕ੍ਰੋਸ ਸਮਝ ਸਕਦਾ ਜਾਂ ਥੋੜਾ ਬਹੁਤਾ ਲਿਟਲ ਬਿਟ ਤੋਂ ਜਿਹੜਾ ਦੋਸਤੋ ਤੁਸੀਂ ਗਰਲੈਂਡੋ ਦਾ ਵੀ ਵਿੱਚ ਕ੍ਰੋਸ ਸਮਝ ਸਕਦੇ ਜੇ।
ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ।
ਆਪਾਂ ਤਾਂ ਰਾਜੀ ਵੇਖ ਕੇ ਲਈ ਜੇ ਵੀ ਸੋਹਣੀ ਆ, ਰਾਜੀ ਆ, ਥਣ ਥੁਣ ਵਧੀਆ ਲੱਗਾ ਨੂੰ।
ਹਾਂ ਹਾਂ, ਬਾਕੀ ਨਸਲ ਨੁਸਲ ਆ, ਚਲੋ ਕ੍ਰੋਸ ਆ, ਉਹ ਅੱਗੇ ਕੋਈ ਵੀਰ ਆਪਦੀ ਵੰਡ ਲਾ ਲੇ।
ਹਾਂ ਹਾਂਜੀ,
ਰਾਜੀ ਆ, ਪੂਰੀ ਨਿੱਗਰ ਆ। ਵਾੜਾਂ ਜਿਹੜੀਆਂ ਦੋਸਤੋ ਆਪਾਂ ਜਿੱਦਾਂ ਆਪਾਂ ਨਾਰਮਲ ਇੱਕ ਸਾਹੀਵਾਲ ਵਹਿੜ ਦੇਖਦੇ ਹਾਂ, ਬਿਲਕੁਲ ਗੁੰਦਵੇਂ ਸਰੀਰ ਦੀ, ਰਾਜੀ ਭਰੇ ਵਜਨ ਵਜਨਦਾਰ, ਉਦਾਂ ਦੀ ਜਿਹੜੀ ਇਹ ਵਹਿੜ ਆ, ਠੀਕ ਆ ਜੀ, ਪੂਰੀ ਵਜਨ ਦੇ ਵਿੱਚ ਆ।
ਪੂਰੀ ਨਿੱਗਰ ਆ ਵੇਖੋ।
ਸੋ ਥਣ ਥੁਣ ਵੀ ਪੂਰਾ ਮੋਟਾ ਥਣ ਆ, ਗੋਲ ਥਣ ਆ, ਠੀਕ ਆ। ਆਹ ਦੇਖੋ।
ਦੁੱਧ ਵੀਰ ਜੀ ਆਂਦੇ ਮੱਝਾਂ ਵਰਗਾ ਹੀ ਇਹਦਾ ਜਿੰਨਾ ਤੋਂ ਲਈ ਆਪਾਂ। ਹਾਂ,
ਲਓ ਜੀ, ਆਹ ਫੇਸ ਕੁਆਲਿਟੀ ਤੋਂ ਆ।
ਵੱਛੀ ਚੰਗੀ ਆ, ਸਾਰਾ ਸਿਆਲ ਸੂਆ ਪੀ ਕੇ ਫੇਰ ਉਹਨੇ ਦੀ ਵਿਕ ਜਾਣੀ ਏ। ਹਾਂਜੀ,
ਲੈ ਕਰੋ ਗੱਲ।
ਥਣ ਥੁਣ ਵੇਖੋ ਬਹੁਤ ਵਧੀਆ ਲੱਗਾ, ਥੋੜੀ ਜਿਹੀ ਨਾ ਭਲ ਪਈ ਆ।
ਥਾਣਾ ਤੇ ਭਾਲ ਹੈਗੀ ਨਾ, ਲੇਵੇ ਬਹਾਨੇ ਤੇ ਮਾੜੀ ਮਾੜੀ ਭਾਲ ਜੀ ਹੈਗੀ।
ਹਾਂਜੀ, ਭਲ ਵੀਰ ਜੀ ਜਦੋਂ ਆਪਾਂ ਲਿਆਂਦੀ ਸੀ ਉਦੋਂ ਨਹੀਂ ਹੈਗੀ, ਪਰਸੋਂ ਦੀ ਆਈ ਆਪਣੇ ਕੋਲ, ਤੇ ਉਹ ਤੁਸੀਂ ਸਿਆਣੇ ਗੱਭਣ ਪਸ਼ੂ ਨੂੰ ਕਈ ਵਾਰ ਪੈ ਵੀ ਜਾਂਦੀ ਹੈ। ਹਾਂਜੀ,
ਹਾਂ ਚਲੋ ਕੋਈ ਗੱਲ ਨਹੀਂ। ਤੇ ਇਹਦਾ ਕਿੱਥੋਂ ਕੁ ਤੱਕ ਲੈਣ ਦੇਣ ਕਰਦੇ ਆ?
ਇਹਦਾ ਵੀਰ ਜੀ ਅੱਜ ਦਾ ਮੁੱਲ ਹੈਗਾ ਜੇ 45,000 ਰੁਪਈਆ, ਜਿਹੜੀ ਜੈਸ ਨੂੰ ਆਪਾਂ 40,000 ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
40 ਚੋਂ?
ਹਾਂਜੀ,
ਠੀਕ ਹੈ ਜੀ। ਲਓ ਜੀ, 45,000 ਡਿਮਾਂਡ ਆ ਤੇ 40,000 ਲੈਣ ਦੇਣਾ, ਹਾਂ ਨਾ ਜਿਹੜੀ ਉਹ 40,000 ਆ। ਤੇ ਚੰਗੇ ਸੋਹਣੇ ਕੱਦ ਵਜਨ ਦੇ ਵਿੱਚ ਆ, ਵਜਨ ਵਜਨ ਚੰਗਾ, ਕੱਦ ਕੁੱਦ ਸੋਹਣਾ, ਮੀਡੀਅਮ ਹਾਈਟ ਵੀ ਵੀਰ ਕੋਈ ਮੰਨ ਕੇ ਸੌਦਾ ਕਰ ਸਕਦਾ, ਤੇ ਚੰਗੀ ਪਲੀ ਸੰਭੀ ਚੰਗੀ ਆ, ਠੀਕ ਆ ਜੀ। ਰਾਜੀ ਆ ਬਿਲਕੁਲ, ਇੱਕ ਆਪਾਂ ਕਹਿ ਲਈਏ ਵੀ ਜਿਵੇਂ ਸਾਹਨਾ ਵਰਗੀ ਆ, ਤੇ ਪੂਰੀ ਫਿੱਟ ਫਾਟ ਆ। ਸੋ ਕਿਸੇ ਤਰ੍ਹਾਂ ਦਾ ਕੋਈ ਕਾਹਲਪਣ ਨਹੀਂ ਹੈਗਾ ਗਾ, ਜਿੰਨੀ ਵੀ ਆ ਕਰਮਾਂ ਵਾਲੀ ਚੰਗੀ ਆ। ਬਾਕੀ ਅੱਗੇ ਜਿਹੜੇ ਵੀਰ ਨੇ ਖਰੀਦਣੀ ਆ ਉਹ ਤੁਸੀਂ ਆਪਦੀ ਵੰਡ ਲਾ ਸਕਦੇ ਜੇ, ਠੀਕ ਆ।
ਆਪਦੀ ਵੀਰ ਜੀ ਤਸੱਲੀ ਕਰਕੇ ਖੜੋ, ਮੁੜ ਕੇ ਜਿਹੜਾ ਕਿਸੇ ਨੂੰ ਲਾਮਾ ਦੇਣਾ ਉਹ ਮਾੜਾ ਹੈ। ਜੇ ਕੋਈ ਇਸ ਤਰ੍ਹਾਂ ਆਨਲਾਈਨ ਮੰਗਾਉਂਦਾ ਹੈ ਫਿਰ ਆਪਦੀ ਜਾ ਕੇ ਲਾਹ ਕੇ ਥਣਾਂ ਦੀ ਤਸੱਲੀ ਕਰ ਸਕਦਾ ਹੈ, ਤੇ ਜੇ ਇੱਥੇ ਆਉਂਦਾ ਹੈ ਤੇ ਆਪਦੀ ਟਿੱਪ ਕੇ ਖੜੇ, ਭਾਰ ਪਿੱਛੇ ਦੀ ਗਾਰੰਟੀ ਹੋਊ ਇਹਦੀ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਤੇ ਅੱਛਾ ਗੁਰਲਾਲ, ਇਹ ਵੀ ਹੋ ਗਿਆ 40,000 ਦੀ ਲਾਸਟ ਹੋ ਜਾਊਗੀ,
40 ਚੋਂ ਹਜ਼ਾਰ ਛੱਡ ਦਾਂਗੇ, 39,000 ਦੀ ਦੇ ਦਾਂਗੇ।
39 ਦੀ, ਠੀਕ ਹੈ ਜੀ।
ਹਾਂਜੀ, ਇੱਕ ਆਪਣੇ ਕੋਲ ਉਹ ਤੋਕੜ ਗੱਭਣ ਝੋਟੀ ਜੀ, ਉਹ ਵੀ ਵਿਖਾ ਦਈਏ ਆਜੋ।
ਤੇ ਆਜੋ ਆਜੋ। ਸੋ ਦੋਸਤੋ ਇੱਕ ਤੋਕੜ ਗੱਭਣ ਜਿਹੜੀ ਆ ਝੋਟੀ ਤੁਹਾਨੂੰ ਦਿਖਾ ਦਿੰਨੇ ਆ। ਸੋ ਕਾਫੀ ਵੀਰ ਡਿਮਾਂਡ ਕਰਦੇ ਆ ਤੋਕੜ ਗੱਭਣ ਪਸ਼ੂ ਖਰੀਦਣ ਦੀ, ਠੀਕ ਆ ਜੀ। ਤੇ ਅੱਗੇ ਬਿਲਕੁਲ ਮੌਕੇ ਤੇ ਸੱਜਰ ਢੁੱਕਿਆ ਪਸ਼ੂ ਜਿਹੜਾ ਸੇਲ ਕਰਕੇ ਦੋ ਪੈਸਾ ਨਫਾ ਵੀ ਲੈਂਦੇ ਆ ਵੀਰ, ਉਹਨਾਂ ਦੇ ਲਈ ਇੱਕ ਸਪੈਸ਼ਲ ਆ। ਤੇ ਝੋਟੀ ਅੱਗੇ ਦੂਜੇ ਸੂਬੇ ਲਈ ਬਣੀ ਆ।
ਇਹ ਵੀਰ ਜੀ 6 ਦੰਦ ਜੇ ਮੂੰਹੋਂ ਝੋਟੀ, ਪਹਿਲੇ ਸੂਏ ਨੇ 8-9 ਲੀਟਰ ਦੁੱਧ ਕੱਢਿਆ ਜੇ, ਤੇ ਹੁਣ ਇਹ ਦੂਜੇ ਸੂਏ ਦੀ ਗੱਭਣ ਜੇ 6 ਮਹੀਨਿਆਂ ਦੀ।
ਹਾਂ ਅੱਛਾ,
ਚੈੱਕ ਆਪਾਂ ਕਰਾਈ ਜੇ, ਤੇ ਜੇ ਕੋਈ ਵੀਰ ਭਰਾ ਆਉਂਦਾ ਆਪਦੀ ਚੈੱਕ ਕਰਾ ਕੇ ਖੜੋ, ਨਹੀਂ ਤੇ ਆਪਣੀ ਸੂਣ ਵਾਲੀ ਦੀ ਗਾਰੰਟੀ ਹੋਊਗੀ, ਤੇ ਥਾਣ ਆਪਦੀ ਤਸੱਲੀ ਕਰਕੇ ਖੜੋ।
6 ਮਹੀਨਿਆਂ ਦੀ ਗੱਭਣ ਆ। ਹਾਂ ਹਾਂ,
ਥਾਣ ਆਪਾਂ ਚੈੱਕ ਕੀਤੇ ਆ, ਨਹੀਂ ਦੁੱਧੋਂ ਡਰਾਈ ਆ।
ਦੁੱਧ ਵੀ ਹੈਗਾ ਥੋੜ੍ਹਾ ਥੋੜ੍ਹਾ ਬਹੁਤਾ, ਦੁੱਧੋਂ ਟਰਾਈ ਹੈ ਵੀ ਗੱਭਣ ਹੀ ਹੈ ਹਨਾ।
ਹਾਂ, ਗੱਭਣ ਆ ਵੀਰ ਜੀ।
ਠੀਕ ਹੈ ਜੀ। ਲਓ ਜੀ ਗੱਭਣ ਆ ਦੋਸਤੋ, 6 ਮਹੀਨੇ ਕੰਪਲੀਟ ਪੂਰੇ ਹੋ ਗਏ।
ਇਹਨੂੰ ਵੀਰ ਜੀ 6ਵਾਂ ਮਹੀਨਾ ਲੱਗਾ ਏ ਆਪਣਾ 2 ਜਨਵਰੀ ਦਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ 6ਵਾਂ ਮਹੀਨਾ ਸਟਾਰਟ ਹੋਇਆ 2 ਜਨਵਰੀ ਦਾ, ਤੇ ਝੋਟੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਕੱਦ ਵਜਨ ਵੇਖੋ ਝੋਟੀ ਦਾ ਪੂਰਾ ਇਹਦਾ,
ਵੇਲ ਵੂਲ ਦੀ ਵੀ ਚੰਗੀ ਆ, ਕੱਦ ਕੁੱਦ ਸੋਹਣਾ ਝੋਟੀ ਦਾ। ਸੋ ਪੂਰੀ ਫੁਰਤੀ ਦੇ ਵਿੱਚ ਆ, ਫੁਰਤੀਲੀ ਪੂਰੀ ਆ ਤੇ ਚੰਗੀ ਮਜ਼ਬੂਤ ਹੱਡੀ ਦੀ ਆ, ਠੀਕ ਆ। ਆਹ ਕਰੋ ਚੈੱਕ।
ਪੂਰੀ ਨਿੱਗਰ ਆ ਵੇਖੋ।
ਇੱਧਰ ਦੇਖੋ,
ਆਹ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੇਣਾ ਥੋੜਾ ਨੇੜੇ ਤੋਂ, ਠੀਕ ਹੈ ਜੀ। ਸਿੰਗਾਂ ਸੁੰਗਾਂ ਦੀ ਫੇਸ ਕੁਆਲਿਟੀ, ਮੂੰਹ ਮੱਥਾ ਪੂਰਾ ਤੁਸੀਂ ਵੇਖੋ, ਬਿਲਕੁਲ ਐਨ ਬਲੈਕ ਮੱਥਾ ਤੇ ਸ਼ਾਹੀ ਸ਼ੂਈ ਪੂਰੀ ਆ, ਠੀਕ ਆ।
ਇੱਕ ਰੰਗ ਕਾਲੀ ਜੇ ਵੇਖੋ, ਰਾਜੀ ਵੀ ਪੂਰੀ ਜੇ।
ਲੈ ਵੀ ਹਾਂ, ਇੱਕ ਹੁੰਦਾ ਰੰਗ ਕਾਲਾ ਤੇ ਕਾਲਾ ਰੰਗ ਜਿਹੜਾ ਬਿਲਕੁਲ ਐਨ ਪਿਓਰ ਸੱਪ ਵਰਗਾ ਵੇਖੋ।
ਹਾਂ, ਥਣਾ ਸੁਣਾਈ ਝੋਟੀ ਸਾਫ ਆ, ਆਪਾਂ ਥਣ ਚੈੱਕ ਕਰਕੇ ਲਿਆਂਦੀ ਆ।
ਸੋ ਦੁੱਧੋਂ ਦੋਸਤੋ ਡਰਾਈ ਆ, ਆਪਦਾ ਚਾਰੇ ਥਣ ਪੂਰੀ ਨਰਕ ਪਰਖ ਕਰਕੇ ਕੋਈ ਵੀਰ ਤਸੱਲੀ ਨਾਲ ਲੈ ਜਾਵੇ, ਠੀਕ ਆ ਜੀ। ਦੁੱਧੋਂ ਡਰਾਈ ਆ, ਬਾਕੀ ਝੋਟੀ ਬਹੁਤ ਪਿਆਰੀ ਆ, ਖੂਬਸੂਰਤ ਝੋਟੀ ਆ, ਸੰਭੀ ਸੁੰਭੀ ਚੰਗੀ ਆ। ਸੋ ਬਾਕੀ ਸਾਈ ਬਿਆਨਾ ਕਰਕੇ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਹੋਵੇ, ਆਪਦੀ ਤੁਸੀਂ ਤਸੱਲੀ ਵੀ ਕਰਵਾ ਸਕਦੇ ਜੇ। ਬਾਕੀ ਓਨਰ ਦੇ ਉੱਪਰ ਜਿੱਦਾਂ ਵੀਰ ਗੁਰਲਾਲ ਨੇ ਕਹਿਤਾ ਵੀ 6ਵਾਂ ਮਹੀਨਾ ਸਟਾਰਟ ਆ, ਇਹਨਾਂ ਦੁਆਰਾ ਜਿਹੜੇ ਡਾਕਟਰ ਤੋਂ ਚੈੱਕ ਕਰਵਾਈ ਗਈ ਉਹਦੇ ਤੋਂ ਵੀ ਤੁਸੀਂ ਜਿਹੜੀ ਆ ਵੈਰੀਫਾਈ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ।
ਕੋਈ ਗੱਲ ਨਹੀਂ ਵੀਰ ਜੀ, ਪੈਸੇ ਦੇਣੇ ਆਪਦੀ ਤਸੱਲੀ ਕਰਕੇ ਖੜੋ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਇਹਦੇ ਵਿੱਚ। ਜੇ ਕੋਈ ਵੀਰ ਭਰਾ ਆਪਣੇ ਕਹੇ ਮੁਤਾਬਕ ਖੜਦਾ ਏ, ਇਹ ਨਹੀਂ ਵੀ ਆਪਾਂ ਛਾਂ ਦੀ ਦੱਸਣਾ ਵੀ ਛੇਵਾਂ ਲੱਗਾ ਏ, ਇਹ ਜਾ ਕੇ ਦੋ ਢਾਈਆਂ ਦੀ ਨਿਕਲੂ ਤੇ ਅਗਲਾ ਪੱਠੇ ਪਾਉਂਦਾ ਰਹੂਗਾ, ਉਹ ਗੱਲ ਨਾ ਨਿਕਲੂਗੀ, ਜਿਹੜੀ ਦੱਸਾਂਗੇ ਉਹ ਨਿਕਲੂਗੀ।
ਹਾਂ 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 ਹਾਂ, ਵੀ ਜ਼ਿਆਦੀ, ਹਾਂ ਜ਼ਿਆਦੀ ਸੰਭਾਲ ਨਾ ਅਗਲੀ ਨੂੰ ਹੋਵੇ।
ਹਾਂਜੀ, ਇਹਦਾ ਮੁੱਲ ਵੀਰ ਜੀ ਆਪਾਂ ਹੈਗੀ ਗੱਭਣ ਆ, ਪਰ ਮੁੱਲ ਇਹਦਾ ਆਪਾਂ ਤੋਕੜਾਂ ਵਾਲਾ ਫੰਡਰਾਂ ਵਾਲਾ ਹੀ ਕਰਨਾ।
ਤੇ ਕੀ ਇਹਦਾ ਕਰਾਂਗੇ ਅੱਜ ਆਪਾਂ, ਕਿੱਥੋਂ ਤੱਕ ਦੇ ਦਾਂਗੇ? ਹਾਂ ਹਾਂ ਆਹ
ਹੈਗੀ ਗੱਭਣ ਆ, ਮੁੱਲ ਨੂੰ ਭਾਵੇਂ ਜੇ ਉਸ ਬੰਨੇ ਚੱਲੀਏ ਤੇ ਉਸ ਬੰਨੇ ਦੇ ਹੈਗੀ ਝੋਟੀ 45-46 ਹਜ਼ਾਰ ਦੀ, ਪਰ ਇਹਦਾ ਆਪਾਂ ਮੁੱਲ ਕਰਨਾ 42,000।
ਹਾਂ ਹਾਂ
ਜਿਹੜਾ ਕੋਈ ਵੀਰ ਭਰਾ ਸਾਂਭੇ ਤੇ ਉਹਨੂੰ ਵੀ ਜਾ ਕੇ ਕੋਈ ਨਾ ਕੋਈ ਲਾਭ ਹੋਵੇ ਤੇ ਫੇਰ ਆ ਵੀ ਉਹਨੇ 4-5 ਮਹੀਨੇ ਖੁਰ ਵਧਾਉਣੇ ਆ।
ਹਾਂ, ਠੀਕ ਆ, ਬਿਲਕੁਲ ਬਿਲਕੁਲ।
ਇਹ ਹਾਂ ਨਾ ਆਪਾਂ 40,000 ਦੀ ਝੋਟੀ ਦੇ ਦਾਂਗੇ।
ਲਓ ਜੀ, 42,000 ਦੇ ਵਿੱਚੋਂ ਵੀ ਦੋਸਤੋ 2000 ਲੈਸ ਕਰਤਾ, 40,000 ਦੀ ਇਹ ਝੋਟੀ ਮਿਲ ਜੂਗੀ। ਸੋਹਣੀ ਆ ਦੋਸਤੋ, ਫੱਬਦੀ ਆ ਝੋਟੀ, ਕੋਈ ਦੂਰੋਂ ਨੇੜਿਓਂ ਆਉਣ ਦੀ ਸਲਾਹ ਕਰਦਾ ਪਿਆ ਹੋਊਗਾ ਵੀਰ ਵੇਖਣ ਤੋਂ ਬਾਅਦ ਵੀਡੀਓ, ਤਾਂ ਬੇਧੜਕ ਤੁਸੀਂ ਸੌਦਾ ਕਰ ਲਿਓ। ਚੰਗੀ ਆ ਝੋਟੀ, ਵੈਰੀਫਾਈ ਤੁਸੀਂ ਕਰਨੀ ਆ, ਤਸੱਲੀ ਤੁਸੀਂ ਕਰਨੀ ਹਰ ਇੱਕ ਪੱਖ ਤੋਂ ਵੀ ਗੱਭਣ ਕਿੰਨੇ ਟਾਈਮ ਦੀ ਆ। ਬਾਕੀ ਤੁਹਾਨੂੰ ਦੱਸ ਦਿੱਤਾ ਸ਼ੋਰ ਵੀ 2 ਜਨਵਰੀ ਤੋਂ ਜਿਹੜਾ 6ਵਾਂ ਮਹੀਨਾ ਜਿਹੜਾ ਦੋਸਤੋ ਸਟਾਰਟ ਹੋ ਗਿਆ। ਪਸੰਦ ਆਊਗੀ ਝੋਟੀ, ਬਾਕੀ ਫੇਸ ਫੂਸ ਕੁਆਲਿਟੀ ਸੋਹਣੀ ਆ। ਸੋ ਘਰੇ ਬੰਨਿਆ ਪਸ਼ੂ ਵੀ ਬਹੁਤ ਸੋਹਣਾ ਲੱਗੂਗਾ।
ਸੋਹਣੀ ਹੈ, ਕੱਦ ਵਜਨ ਵੀ ਪੂਰਾ। ਇਹ ਨਹੀਂ ਵੀ ਜੇ ਕੋਈ ਸਾਂਭੂਗਾ ਤੇ ਉਹਨੂੰ ਕੋਈ ਲਾਭ ਨਾ ਹੋਊ ਇਹਦੇ ਵਿੱਚ। ਹਾਂ, ਮੌਕੇ ਤੇ ਮੰਨ ਲਓ ਜਿਸ ਤਰ੍ਹਾਂ ਇਹਦੇ ਨਾਲ ਦੀਆਂ ਝੋਟੀਆਂ ਆਪਾਂ, ਤੁਸੀਂ ਸਿਆਣੇ ਜੇ ਵੀਡੀਓ ਪਾਉਂਦੇ ਆ, ਤੁਸੀਂ ਵੀ ਰੋਜ਼ ਲੋਕਾਂ ਦੀ ਵੀਡੀਓ ਬਣਾਉਂਦੇ ਰਹਿੰਦੇ ਜੇ, ਆਪਾਂ ਵੀ ਡੰਗਰ ਲਿਆਉਂਦੇ ਆ, 75-80 ਹਜ਼ਾਰ ਦੀ ਝੋਟੀ ਮਿਲਦੀ ਆ।
ਹਾਂ ਹਾਂ ਬਿਲਕੁਲ ਜੀ, ਜਦੋਂ ਪੂਰੀ, ਹਾਂ ਪੂਰੀ ਤਿਆਰੀ ਤੇ ਹੋਈ ਤੇ ਉਦੋਂ ਅੱਧੋ ਅੱਧ ਹੀ ਕਿਸੇ ਵੀਰ ਨੇ ਵਿੱਚੋਂ ਭਾਵੇਂ ਨਫਾ ਲੈ ਲੇ, ਕਮਾਈ ਕਰ ਲੇ, ਠੀਕ ਆ।
ਇਹ ਸਿਰਫ ਆਪਾਂ ਆਧੀ ਛੱਡਣਾ ਅੱਜ ਤੋਂ ਇਹਦਾ।
ਤੇ ਵੈਸੇ ਠੀਕ ਆ ਜੀ, ਠੀਕ ਆ।
ਹਾਂਜੀ, ਜਿਹਨੇ ਸਾਂਭਣੀ ਉਹਨੂੰ ਕੁਛ ਨਾ ਕੁਛ ਤੇ ਬਚੇ। ਹਾਂਜੀ,
ਲਓ ਜੀ, 40,000 ਦੀ ਤੁਹਾਨੂੰ ਜਿਹੜੀ ਇਹ ਲਾਸਟ ਮਿਲ ਜੂਗੀ। ਸੋ ਫਿਲਹਾਲ ਅੱਜ ਜਿਹੜੇ ਦੋਸਤੋ ਇਹ ਨਗ ਸੀਗੇ, 5 ਨਗ ਸੀਗੇ ਟੋਟਲ, ਤੇ ਬਿਲਕੁਲ ਜਿਹੜੀਆਂ ਸੱਜਰ ਸੂਈਆਂ ਝੋਟੀਆਂ ਮੱਝਾਂ ਵੀ ਆਪਾਂ ਤੁਹਾਨੂੰ ਦਿਖਾਤੀਆਂ ਨੇ। ਕੁਝ ਕੁ ਮਹੀਨੇ ਦਾ ਜਾਂ 1.5 ਮਹੀਨੇ ਦਾ ਉੱਚਾ ਬੱਚਾ ਵੀ ਤੁਹਾਨੂੰ ਜਿਹੜਾ ਦੋਸਤੋ ਦਿਖਾ ਦਿੱਤਾ, ਇੱਕ ਮੱਝ ਝੋਟੀ ਤੇ ਇੱਕ ਵੈੜ ਤੁਹਾਨੂੰ ਦਿਖਾਤੀ ਆ, ਬਿਲਕੁਲ ਜਿਹੜੀ ਸੱਜਰ ਸੂਣੀ ਅੱਗੇ ਢੁੱਕੀ ਆ, ਤਿਆਰੀ ਤੇ ਆ। ਤੇ ਗੁਰਲਾਲ ਹੋਰ ਕੁਛ?
ਹੋਰ ਬਸ ਵਧੀਆ ਵੀਰ ਜੀ, ਆਪਦੀ ਆਓ, ਅਸੀਂ ਕਹਿੰਦੇ ਤਸੱਲੀ ਕਰਕੇ ਖੜੋ।
ਠੀਕ। ਹਾਂ
ਜਿਹੜਾ ਵੀਰ ਭਰਾ ਮੰਨ ਲਓ ਮੁੜ ਕੇ ਖੜਦਾ ਜਾ ਕੇ ਲਾਮਾ ਦਿੰਦਾ, ਉਹ ਮਾੜੀ ਗੱਲ ਆ।
ਹਾਂ
ਇੱਥੇ ਆਓ, ਆਪਦੀ ਤਸੱਲੀ ਕਰਕੇ ਖੜੋ।
ਹਾਂ ਤੇ
ਹਾਂ, ਤੇ ਜੇ ਤੋਂ ਨਹੀਂ ਆਇਆ ਜਾਂਦਾ ਉਹ ਦੋ ਟਾਈਮ ਵੀਡੀਓ ਕਾਲ ਤੇ ਚਵਾ ਲਓ, ਭਾਵੇਂ ਆਪਦੀ ਤਸੱਲੀ ਕਰੋ, ਕੋਈ ਚੱਕਰ ਨਹੀਂ ਆਪਾਂ ਨੂੰ ਜਦੋਂ ਪੈਸੇ ਦੇਣੇ ਅਗਲੇ।
ਹਾਂ ਹਾਂ ਠੀਕ ਆ, ਬਿਲਕੁਲ।
ਹਾਂਜੀ, ਆਪਾਂ ਵੀਰ ਜੀ ਬਾਹਰੋਂ ਆਪਦੀਆਂ ਸਮਝ ਕੇ ਲਿਆਉਂਦੇ ਆ।
ਬਸ ਜੀ ਬਸ।
ਹਾਂਜੀ, ਹੁਣ ਆਪਣੇ ਕਿੱਲੇ ਦੇ ਬੱਝੀਆਂ ਆਪਾਂ ਨੂੰ ਕੀਤਾ ਕੱਲ ਨੂੰ ਵਿਕਣ ਪਰਸੋਂ ਵਿਕਣ, ਆਪਣੀਆਂ ਆਪਦੀਆਂ ਹੀ ਆ ਇਹ।
ਬਿਲਕੁਲ ਜੀ ਬਿਲਕੁਲ।
ਹਾਂਜੀ, ਨੰਬਰ ਹੈਗਾ ਵੀਰ ਜੀ 9779259006।
ਤੇ ਬੋਲ ਦਈਏ ਨੰਬਰ। ਠੀਕ ਆ ਜੀ।
ਹਾਂਜੀ, ਨਾਂ ਹੈਗਾ ਡੈਡੀ ਜੀ ਦਾ ਦਲੇਰ ਸਿੰਘ, ਪਿੰਡ ਡੱਲ।
ਲਓ, ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਅੱਜ ਆਪਣੀ ਵਿਜ਼ਿਟ ਸੀਗੀ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਦਲੇਰ ਸਿੰਘ ਬਾਠ ਦੇ ਘਰ। ਸੋ ਪੂਰੀ ਡਿਟੇਲ ਵੀਰ ਗੁਰਲਾਲ ਸਿੰਘ ਨੇ ਤੁਹਾਨੂੰ ਜਿਹੜੀ ਦੋਸਤੋ ਸਾਂਝੀ ਕਰ ਦਿੱਤੀ ਹੈ, ਪੂਰੀ ਡਿਟੇਲ ਤੁਹਾਨੂੰ ਦੇ ਦਿੱਤੀ ਹੈ। ਅੱਗੇ ਤੁਸੀਂ ਘਰ ਆਣ ਕੇ ਆਪਦੀ ਨਰਕ ਪਰਖਾ ਤਸੱਲੀ ਕਰਨੀ ਆ, ਉਹ 2 ਟਾਈਮ ਕਰ ਲਓ, 4 ਟਾਈਮ ਕਰ ਲਓ, ਪਸ਼ੂ ਸਾਰੇ ਚੰਗੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।